ਅੱਜ ਦੀ ਮੁਲਾਕਾਤ ਪੰਜਾਬ ਦੇ ਉਸ ਗੱਭਰੂ ਦੇ ਨਾਲ ਜਿਸ ਦੀ ਚਰਚਾ ਅੱਜ ਦੁਨੀਆ ਦੇ ਵਿੱਚ ਹੋ ਰਹੀ ਹੈ। ਵੀ ਜਿਮ ਜੁਮ ਜਾਂਦੇ ਹੋ ਕਿ ਨਹੀਂ?
ਨਹੀਂ, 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 ਪਹਿਲਾਂ ਜਿੱਦਾਂ ਸੀ ਉਦਾਂ ਹੀ ਅੱਜ। ਇਹ ਖੇਤਾਂ ਦੇ ਵਿੱਚ ਇੱਥੇ ਮਿਹਨਤ ਕਰ ਲਈਦੀ ਹੈ, ਇੱਥੇ ਬੀਮ ਮਾਰ ਲਈਦੇ ਆ, ਡੰਡ ਬੈਠਕਾਂ ਘਰੇ ਮਾਰ ਲਈਦੇ ਆ।
ਕਿਹੜਾ ਕਿਹਦਾ ਰਿਕਾਰਡ ਤੋੜਿਆ ਸੀਗਾ, ਕਿਹੜੇ ਪੁਸ਼ਅਪ ਦੇ ਵਿੱਚ, ਕਿਹੜੇ ਡੰਡਾਂ ਦੇ ਵਿੱਚ ਰਿਕਾਰਡ ਤੋੜਿਆ?
ਗਿਨੀਜ਼ ਬੁੱਕ ਦੇ ਬਣਾਏ ਨੇ record, maximum finger tip pushup with clap in 1 minute, ਜੋ ਬੜਾ ਮਸ਼ਹੂਰ ਹੋਇਆ ਰਿਕਾਰਡ ਸਾਡੇ ਬਰੂਸਲੀ ਜੀ ਦਾ। ਉਹ ਸੀ ਰਿਕਾਰਡ ਜੀ, 86 ਪੁਸ਼ਅਪ ਲਾਏ ਨੇ ਮੈਂ 20 ਕਿਲੋ ਭਾਰ ਰੱਖ ਕੇ ਉਂਗਲਾਂ ਦੇ ਉੱਤੇ।
ਕੋਚਿੰਗ ਲੈਂਦੇ ਹੋ ਕਿਤੇ ਜਾਂ ਫਿਰ ਕਿੱਥੋਂ ਇੰਸਪਾਇਰ ਹੁੰਦੇ ਇਹਨਾਂ ਚੀਜ਼ਾਂ ਨੂੰ, ਕਿੱਥੋਂ ਸਿੱਖਦੇ ਹੋ ਤੁਸੀਂ?
ਭਾਜੀ, ਜਦੋਂ ਜਜ਼ਬਾ ਹੈ ਨਾ ਤੁਹਾਡੇ ਅੰਦਰ, ਪੈਸ਼ਨ, ਤੇ ਪੈਸ਼ਨ ਡਜ਼ਨਟ ਨੀਡ ਬੈਨੀਫਿਟਸ।
ਇਹ ਤਾਂ ਤੁਸੀਂ ਫੱਟੇ ਫੁੱਟੇ ਜਿਹੇ ਗੱਡੇ ਆ ਸਿਰਫ ਹੈ।
ਇਹ ਤੁਹਾਡੇ ਸਾਹਮਣੇ ਦੇਖ ਲਓ।
ਹਾਂ।
ਬਸ ਜਿੱਦਾਂ ਤੁਹਾਡੇ ਸਾਹਮਣੇ ਗੱਲਾਂ ਕਰਦੇ, ਉਦਾਂ ਯਾਰਾਂ ਦੋਸਤ ਆਪਾਂ ਇਕੱਠੇ ਹੋਏ ਆ ਇੱਥੇ।
ਹਾਂ।
ਇੱਧਰ ਫੇਰਾ ਮਾਰਿਆ ਤੇ ਇਹ ਕਰਨੇ ਹੀ ਕਰਨੇ।
ਇਹ ਫਿਰ ਕਿਵੇਂ ਪ੍ਰੈਕਟਿਸ ਦੀ ਰੂਟੀਨ ਕੀ ਰਹਿੰਦੀ ਹੈ ਤੁਹਾਡੀ, ਕਿਵੇਂ ਪ੍ਰੈਕਟਿਸ ਕਰਦੇ ਹੋ, ਕਿੰਨਾ ਕੁ ਇਹਦੇ ਵੱਲ ਤੁਹਾਨੂੰ ਰੱਖਣਾ ਪੈਂਦਾ ਬੈਲੈਂਸ?
ਡਾਈਟ ਮੇਰੀ ਚ ਇਨਕਲੂਡ ਹੁੰਦਾ ਹੈ ਜੀ ਦੇਸੀ ਘਰ ਦਾ ਖਾਣਾ।
ਅੱਛਾ।
ਆਪਣਾ ਇੰਡੀਅਨ ਫੂਡ, ਜਿਵੇਂ ਚਪਾਤੀ ਹੋ ਗਈ, ਸਬਜ਼ੀਆਂ ਜੋ ਘਰੇ ਬਣੀਆਂ, ਦਾਲ ਬਣੀ ਹੈ।
ਹਾਂ। ਤੇ ਪੰਜਾਬ ਦੀ ਨੌਜਵਾਨੀ ਨੂੰ ਬੜਾ ਨੈਗੇਟਿਵ ਭਾਵਨਾ ਦੇ ਨਾਲ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਤੁਹਾਡਾ।
ਨਹੀਂ ਭਾਜੀ, ਇਹ ਚੀਜ਼ ਗਲਤ ਆ ਕਿ ਅਸੀਂ ਸਿਰਫ ਪੰਜਾਬ ਨੂੰ ਹਾਈਲਾਈਟ ਕਰੀਏ ਕਿ ਪੰਜਾਬ ਨਸ਼ਿਆਂ ਦੇ ਵਿੱਚ ਫਰੰਟ ਲਾਈਨ ਤੇ ਹੈ।
ਅੱਛਾ, ਕਹਿੰਦੇ ਇੱਕ ਫਿਲਮ ਦੇ ਵਿੱਚ ਵੀ ਤੁਹਾਨੂੰ ਕਰਨ ਦਾ ਮੌਕਾ ਮਿਲਿਆ, ਲੱਖਾਂ ਰੁਪਏ ਉੱਥੋਂ ਪੇਮੈਂਟ ਮਿਲ ਰਹੀ ਸੀ, ਉਹ ਕਿਉਂ ਠੁਕਰਾਈ ਫਿਰ ਫਿਲਮ?
ਭਾਜੀ, ਉਹ ਬਾਲੀਵੁੱਡ ਦੇ ਦਿੱਗਜ ਪਰਸਨ।
ਤਾਂ ਪੁਸ਼ਅਪ ਮੈਨ ਆਫ ਇੰਡੀਆ ਕੁੰਵਰ ਅੰਮ੍ਰਿਤਵੀਰ ਸਿੰਘ ਸਾਡੇ ਨਾਲ ਨੇ। ਕੁੰਵਰ ਬਾਈ, ਪਹਿਲਾਂ ਤਾਂ ਮੁਬਾਰਕਬਾਦ ਹੈ ਜੀ ਬਹੁਤ ਬਹੁਤ ਇੰਨੇ ਸਾਰੇ ਰਿਕਾਰਡ ਬਣਾਉਣ ਦੇ ਲਈ ਤੁਹਾਨੂੰ।
Thank you so much ਭਾਜੀ, ਤੁਸੀਂ ਇੰਟਰਵਿਊ ਦਾ ਮੌਕਾ ਦਿੱਤਾ। ਪਹਿਲਾਂ ਵੀ ਤੁਸੀਂ ਮੌਕਾ ਦਿੱਤਾ ਸੀ ਤੇ ਅੱਜ ਫੇਰ ਦਿੱਤਾ ਤੁਸੀਂ।
ਅੱਛਾ ਭਾਜੀ, ਮੈਨੂੰ ਸਭ ਤੋਂ ਪਹਿਲਾਂ ਇਹ ਦੱਸਿਓ ਵੀ ਜਿਮ ਜੁਮ ਜਾਂਦੇ ਹੋ ਕਿ ਨਹੀਂ?
ਨਹੀਂ, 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 ਨਹੀਂ ਭਾਜੀ, ਪਹਿਲਾਂ ਜਿੱਦਾਂ ਸੀ ਉਦਾਂ ਹੀ ਅੱਜ। ਇਹ ਖੇਤਾਂ ਦੇ ਵਿੱਚ ਇੱਥੇ ਮਿਹਨਤ ਕਰ ਲਈਦੀ ਹੈ, ਇੱਥੇ ਬੀਮ ਮਾਰ ਲਈਦੇ ਆ, ਡੰਡ ਬੈਠਕਾਂ ਘਰੇ ਮਾਰ ਲਈਦੇ ਆ, ਜਾਂ ਜਿੱਥੇ ਕਿਤੇ ਵੀ ਟਾਈਮ ਮਿਲਦਾ ਬਸ ਡੰਡ ਬੈਠਕਾਂ ਮਾਰ ਲਈਦੇ।
ਕਦੇ ਸੋਚਿਆ ਸੀ ਇੰਨੇ ਵਰਲਡ ਰਿਕਾਰਡ, ਕਿੰਨੇ ਰਿਕਾਰਡ ਹੈਗੇ ਨੇ ਹੁਣ ਤੁਹਾਡੇ ਨਾਲ ਵਰਲਡ ਦੇ ਲੈਵਲ ਦੇ ਉੱਤੇ?
ਇਹ ਭਾਜੀ ਟੋਟਲ 22 ਵਰਲਡ ਰਿਕਾਰਡ ਹੈਗੇ ਨੇ ਮੇਰੇ ਹੁਣ।
ਅੱਛਾ, ਇਹਦੇ ਵਿੱਚ ਫਿਰ ਕਿਹੜਾ ਕਿਹੜਾ ਦਿੱਗਜ ਸੀਗਾ ਜਿਨ੍ਹਾਂ ਦੇ ਰਿਕਾਰਡ ਤੋੜੇ ਆ ਤੁਸੀਂ?
ਇਹ ਸਾਰੇ ਦਿੱਗਜ ਹੀ ਸੀ ਜਿਨ੍ਹਾਂ ਦੇ ਰਿਕਾਰਡ ਟੁੱਟੇ ਆ ਜੀ।
ਜਿਹਨਾਂ ਨੂੰ ਆਮ ਲੋਕ ਜਾਣਦੇ ਹੋਣਗੇ ਉਹਨਾਂ ਦੇ ਵਿੱਚ ਜਿਵੇਂ।
ਕਿਉਂਕਿ ਜਿਹੜਾ ਕੋਈ ਰਿਕਾਰਡ ਬਣਾਉਂਦਾ ਹੈ ਉਹ ਦਿੱਗਜ ਹੀ ਹੁੰਦਾ ਹੈ। ਤੇ ਜੇ ਮੈਂ ਰਿਕਾਰਡ ਬਣਾ ਰਿਹਾ, ਮੈਂ ਵੀ ਕਿਸੇ ਵਾਸਤੇ ਦਿੱਗਜ ਹੋਊਂਗਾ।
ਹਾਂ।
ਕੱਲ੍ਹ ਨੂੰ ਮੇਰੇ ਟੁੱਟਣੇ ਆ ਜਾਂ ਮੈਂ ਉਹਨਾਂ ਦੇ ਤੋੜੇ ਆ। ਰਿਕਾਰਡ ਬਣਦੇ ਟੁੱਟਣ ਵਾਸਤੇ।
ਹਾਂ।
ਇਹਦੇ 'ਚ ਕੋਈ ਸਾਨੂੰ ਉਹ ਨਫ਼ਰਤ ਦੀ ਭਾਵਨਾ ਨਹੀਂ ਲੈ ਕੇ ਚੱਲਣਾ ਚਾਹੀਦਾ ਕਿ ਯਾਰ ਮੇਰਾ ਰਿਕਾਰਡ ਤੋੜਤਾ ਜਾਂ ਮੇਰਾ ਰਿਕਾਰਡ ਟੁੱਟ ਗਿਆ। ਟੁੱਟ ਗਿਆ ਤੇ ਮਿਹਨਤ ਕਰੋ ਹੋਰ।
ਹਾਂ।
ਤੋਂ ਬਾਅਦ ਇਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਬਾਕੀ ਜੀ।
ਸੋਚਿਆ ਸੀਗਾ ਬਾਰਡਰ ਦੇ ਕੰਢੇ ਦੇ ਉੱਤੇ ਪਿੰਡ ਹੈ, ਕੋਈ ਸਹੂਲਤ ਨਹੀਂ ਲਈ, ਕੋਈ ਸ਼ਾਰਟਕਟ ਮੈਥਡ ਨਹੀਂ ਅਪਣਾਇਆ, ਖੇਤ ਦੇ ਵਿੱਚ ਪ੍ਰੈਕਟਿਸ ਕਰਕੇ ਇੱਥੇ ਤੱਕ ਪਹੁੰਚਣ ਦਾ?
ਭਾਜੀ, ਬਹੁਤ ਦਿੱਗਜ ਸਾਡੇ ਤੋਂ ਪਹਿਲਾਂ ਹੋਏ ਨੇ ਜਾਂ ਮਿਹਨਤ ਕਰ ਰਹੇ ਹੱਲੇ ਵੀ ਸਾਡੀ ਫੀਲਡ ਦੇ ਵਿੱਚ ਰਹਿ ਕੇ। ਮਹਾਨ ਯੋਧੇ ਹੋਏ ਪੰਜਾਬ ਦੇ, ਸਾਡੇ ਦੇਸ਼ ਦੇ, ਜਿਨ੍ਹਾਂ ਨੇ ਨਾਂ ਚਮਕਾਇਆ ਖੇਤਰਾਂ ਵਿੱਚੋਂ, ਮਤਲਬ ਗਰਾਊਂਡ ਲੈਵਲ ਤੋਂ ਉੱਠ ਕੇ।
ਹਾਂ।
ਤੇ ਜੇ ਆਪਾਂ ਉਹਨਾਂ ਦੀਆਂ ਮਿਸਾਲਾਂ ਨੂੰ ਲੈ ਕੇ ਚੱਲੀਏ, ਉਹਨਾਂ ਦੀਆਂ ਐਗਜ਼ਾਮਪਲਾਂ ਦੇਖ ਕੇ ਚੱਲੀਏ, ਤਾਂ ਆਪਾਂ ਕਿਉਂ ਨਹੀਂ ਕਰ ਸਕਦੇ? ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਸਾਡੇ ਹੋਏ ਆ, ਪਹਿਲਵਾਨ ਹੋਏ ਆ, ਰੈਸਲਰ ਹੋਏ ਆ, ਉਹ ਘਰੇ ਮਿਹਨਤ ਕਰਦੇ ਸੀ, ਖੇਤਾਂ ਦੇ ਵਿੱਚ, ਬੰਬੀਆਂ ਦੇ ਉੱਤੇ, ਮੋਟਰਾਂ ਦੇ ਉੱਤੇ।
ਹਾਂ। ਹਾਂ। ਹਾਂ।
ਜੇ ਉਹ ਉਸ ਜ਼ਮਾਨੇ ਜਦੋਂ ਮਾਡਰਨ ਜ਼ਮਾਨਾ ਨਹੀਂ, ਸੋਸ਼ਲ ਮੀਡੀਆ ਨਹੀਂ ਸੀ ਹੈਗਾ, ਜੇ ਉਹ ਉਸ ਜ਼ਮਾਨੇ 'ਚ ਰਹਿ ਕੇ ਕਰ ਸਕਦੇ ਤੇ ਅਸੀਂ ਅੱਜ ਕਿਉਂ ਨਹੀਂ ਕਰ ਸਕਦੇ?
ਅੱਛਾ, ਜਦੋਂ ਮੈਂ 3-4 ਸਾਲ ਪਹਿਲਾਂ ਮੁਲਾਕਾਤ ਕੀਤੀ, ਤੁਹਾਡਾ ਸਾਜੋ ਸਮਾਨ ਉਹੀ ਸੀਗਾ, ਇੱਟਾਂ ਸੀਮਿੰਟ ਦੇ ਤੁਸੀਂ ਬਣਾਏ ਨੇ, ਡੰਬਲ ਬਣਾਏ ਨੇ, ਅੱਜ ਵੀ ਉਹਦੇ ਉੱਤੇ ਪ੍ਰੈਕਟਿਸ ਕਰ ਰਹੇ ਹੋ?
ਹਾਂਜੀ ਹਾਂਜੀ ਭਾਈ, ਤੁਸੀਂ ਦੇਖਿਆ ਹੀ ਹੋਣਾ।
ਹਾਂ।
ਕਹਿੰਦੇ ਕਿ ਜਦੋਂ ਤੁਸੀਂ ਸ਼ੁਰੂਆਤ ਕੀਤੀ ਹੋਏ ਨਾ, ਉਹਨੂੰ ਤੁਸੀਂ ਭੁੱਲਣਾ ਨਹੀਂ ਚਾਹੀਦਾ।
ਹਾਂ।
ਤੇ ਮੈਂ ਨਹੀਂ ਭੁੱਲਦਾ ਭਾਜੀ ਉਹ ਚੀਜ਼ ਨੂੰ, ਕਿਉਂਕਿ ਉਸ ਚੀਜ਼ ਨੇ ਮੈਨੂੰ ਇਹ ਪਹਿਚਾਣ ਦਿੱਤੀ ਹੈ, ਉਸ ਚੀਜ਼ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਅੱਜ।
ਅੱਛਾ, ਰਿਕਾਰਡ ਥੋੜ੍ਹਾ ਜਿਹਾ ਦੱਸਿਓ ਭਾਜੀ, ਕਿਹੜਾ ਕਿਹੜਾ ਕਿਹਦਾ ਰਿਕਾਰਡ ਤੋੜਿਆ ਸੀਗਾ, ਕਿਹੜੇ ਪੁਸ਼ਅਪ ਦੇ ਵਿੱਚ, ਕਿਹੜੇ ਡੰਡਾਂ ਦੇ ਵਿੱਚ ਰਿਕਾਰਡ ਤੋੜਿਆ ਹੈਗਾ?
ਸਭ ਤੋਂ ਪਹਿਲਾਂ ਭਾਜੀ ਮੈਂ 2020 ਦੇ ਵਿੱਚ ਰਿਕਾਰਡ ਬਣਾਇਆ।
ਅੱਛਾ।
19 'ਚ ਸ਼ੁਰੂਆਤ ਕੀਤੀ ਹੈ, 20 'ਚ ਬਣਾਇਆ ਪਹਿਲਾ ਰਿਕਾਰਡ, ਦੂਸਰਾ ਵੀ 20 'ਚ ਬਣਾਇਆ, 21 'ਚ ਬਣਾਇਆ, 22 'ਚ ਬਣਾਇਆ।
ਹਾਂ।
ਸਾਰੇ ਡੰਡਾਂ ਦੇ ਰਿਕਾਰਡ ਨੇ ਅਲੱਗ-ਅਲੱਗ, ਜਿਵੇਂ maximum knuckle pushup in 1 minute, maximum superman pushup in 30 second, superman pushup in 1 minute. ਫਿਰ ਗਿਨੀਜ਼ ਬੁੱਕ ਦੇ ਬਣਾਏ ਨੇ record maximum finger tip pushup with clap in 1 minute.
ਅੱਛਾ।
ਉਹਦੇ 'ਚ ਮੈਂ 45 ਪੁਸ਼ਅਪ ਲਾਏ ਸੀ।
ਅੱਛਾ।
ਉਂਗਲਾਂ ਦੇ ਉੱਤੇ ਡੰਡ ਮਾਰਨੇ, ਫਿਰ ਤਾੜੀ ਮਾਰਨੀ ਹੈ, ਫਿਰ ਉਂਗਲਾਂ ਤੇ ਵਾਪਸ ਆਉਣਾ।
ਅੱਛਾ।
ਜੀ, ਫਿਰ ਜੋ ਬੜਾ ਮਸ਼ਹੂਰ ਹੋਇਆ ਰਿਕਾਰਡ ਸਾਡੇ ਬਰੂਸਲੀ ਜੀ ਦਾ, ਉਹ ਸੀ ਰਿਕਾਰਡ ਜੀ, 86 ਪੁਸ਼ਅਪ ਲਾਏ ਨੇ ਮੈਂ 20 ਕਿਲੋ ਭਾਰ ਰੱਖ ਕੇ ਉਂਗਲਾਂ ਦੇ ਉੱਤੇ।
ਹਾਂ। ਅੱਛਾ।
1 ਮਿੰਟ ਦੇ ਵਿੱਚ।
ਅੱਛਾ।
ਤੇ ਜਿਹੜਾ ਰੀਸੈਂਟ ਰਿਕਾਰਡ ਬਣਾਇਆ ਹੁਣ, ਉਹ ਹੈਗਾ ਮੈਕਸਿਮਮ ਡਿਕਲਾਈਨ ਨਕਲ ਪੁਸ਼ਅਪ। ਮਤਲਬ ਸਾਡੀਆਂ ਲੱਤਾਂ ਜਿਹੜੀਆਂ ਉਹ ਆਪਾਂ ਬੈਂਚ ਤੇ ਰੱਖਣੀਆਂ, ਬੈਂਚ ਤੇ ਤੇ ਹੱਥ ਸਾਡੀ ਮੁੱਠੀ ਬੰਦ ਰੱਖਣੀ ਆਪਾਂ ਥੱਲੇ, ਉਹ 80 ਲਾਏ 1 ਮਿੰਟ ਦੇ ਵਿੱਚ।
ਹਾਂ। ਹਾਂ। ਹਾਂ ਹਾਂ ਹਾਂ। ਅੱਛਾ, ਉਹ ਸਾਰੇ ਰਿਕਾਰਡ ਹੁਣ ਤੱਕ ਤੋੜ ਦਿੱਤੇ ਆ।
ਜੀ।
ਅੱਛਾ ਭਾਈ, ਇਹਦੇ ਵਾਸਤੇ ਤਾਂ ਬੜੀ ਖਾਸ ਟ੍ਰੇਨਿੰਗ, ਕੋਈ ਬੰਦਾ ਜਦੋਂ ਕੋਈ ਰਿਕਾਰਡ ਬਣਾਉਂਦਾ ਬੜੇ ਖਾਸ ਟ੍ਰੇਨਿੰਗ ਦੀ ਲੋੜ ਹੁੰਦੀ ਹੈ, ਕੋਈ ਕੋਚ, ਕੋਈ ਤੁਹਾਨੂੰ ਖੁਰਾਕ ਵੱਲ ਬੜਾ ਧਿਆਨ ਦੇਣਾ ਪੈਂਦਾ ਹੈ।
ਜੀ।
ਕੋਚਿੰਗ ਲੈਂਦੇ ਹੋ ਕਿਤੇ ਜਾਂ ਫਿਰ ਕਿੱਥੋਂ ਇੰਸਪਾਇਰ ਹੁੰਦੇ ਇਹਨਾਂ ਚੀਜ਼ਾਂ ਨੂੰ, ਕਿੱਥੋਂ ਸਿੱਖਦੇ ਹੋ ਤੁਸੀਂ?
ਭਾਜੀ ਜਦੋਂ ਜਜ਼ਬਾ ਹੈ ਨਾ ਤੁਹਾਡੇ ਅੰਦਰ, ਪੈਸ਼ਨ, ਤੇ passion doesn't need benefits. Passion ਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਚਾਹੀਦੀ ਕਿ ਤੁਹਾਨੂੰ ਪ੍ਰੋਡਕਟਸ ਚਾਹੀਦੇ ਨੇ, ਤੁਹਾਨੂੰ ਜਿਮ ਚਾਹੀਦੀ ਹੈ ਪ੍ਰੈਕਟਿਸ ਕਰਨ ਵਾਸਤੇ, ਜਾਂ ਕਹਿ ਲਓ ਕਿ ਤੁਹਾਨੂੰ ਹੋਰ ਸਪੋਰਟ ਚਾਹੀਦੀ ਹੈ, ਫਾਈਨੈਂਸ਼ੀਅਲ ਸਪੋਰਟ ਚਾਹੀਦੀ ਹੈ।
ਹਾਂ।
ਸਟਾਰਟਿੰਗ ਦੇ ਵਿੱਚ ਇੱਦਾਂ ਕੁਝ ਨਹੀਂ ਚਾਹੀਦਾ ਹੁੰਦਾ। ਸਟਾਰਟਿੰਗ 'ਚ ਚਾਹੀਦਾ ਤੁਹਾਨੂੰ ਉਹ ਚਿੰਗਾਰੀ ਜਿਹੜੀ ਹਰੇਕ ਦੇ ਅੰਦਰ ਹੁੰਦੀ ਹੈ, ਬਸ ਉਹਨੂੰ ਜਗਾਉਣ ਦੀ ਲੋੜ ਆ।
ਹਾਂ। ਅੱਛਾ, ਮੈਂ ਦੇਖ ਰਿਹਾ ਸਿਸਟਮ ਸਾਰਾ ਦੇਸੀ ਲਾਇਆ ਆ ਤੁਸੀਂ ਬੀਮ।
ਹਾਂਜੀ।
ਲੋਕ ਮੈਨੂੰ ਲੱਗਦਾ ਕਈ ਵਾਰ ਤਾਂ 6-6 ਮਹੀਨੇ ਇਹ ਸੋਚਣ ਲੱਗਦੇ ਪੈਪਾਂ ਜੋਗੇ ਪੈਸੇ ਇਕੱਠੇ ਕਰ ਲਈਏ ਜਾਂ ਕਿਸੇ ਤੋਂ ਕੋਈ ਡੋਨੇਟ ਕਰ ਦਵੇ, ਇਹ ਤਾਂ ਤੁਸੀਂ ਫੱਟੇ ਫੁੱਟੇ ਜਿਹੇ ਗੱਡੇ ਆ ਸਿਰਫ ਹੈ।
ਇਹ ਤੁਹਾਡੇ ਸਾਹਮਣੇ ਦੇਖ ਲਓ ਜੀ,
ਹਾਂ।
ਬਸ ਜਿੱਦਾਂ ਤੁਹਾਡੇ ਸਾਹਮਣੇ ਗੱਲਾਂ ਕਰਦੇ ਉੱਦਾਂ ਯਾਰਾਂ ਦੋਸਤ ਆਪਾਂ ਇਕੱਠੇ ਹੋਏ ਆ ਇੱਥੇ, ਇੱਧਰ ਫੇਰਾ ਮਾਰਿਆ ਤੇ ਇਹ ਕਰਨੇ ਹੀ ਕਰਨੇ, ਮਤਲਬ ਹੈਬਿਟ ਆ ਇਹ ਜੀ।
ਹਾਂ। ਹਾਂ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਕੋਈ ਖਾਸ ਪ੍ਰਬੰਧ ਨਹੀਂ ਹੈਗਾ ਇੱਥੇ, ਹੈ ਨਾ?
ਨਹੀਂ ਨਹੀਂ, ਖਾਸ ਪ੍ਰਬੰਧ ਨਹੀਂ ਹੈਗਾ।
ਠੀਕ ਹੈ। ਅੱਛਾ, ਹਾਂ, ਆਜੋ ਇੱਥੇ ਬਹਿ ਕੇ ਗੱਲ ਕਰਦੇ ਹਾਂ।
ਪੁਸ਼ਅਪ ਲਾਉਣ ਲਈ ਜਾਂ ਕੁਝ ਵੀ ਕਰਨ ਨੂੰ ਸਾਨੂੰ ਭਾਜੀ ਉਹ ਚਾਹੀਦਾ ਇੱਕ ਜਿਵੇਂ ਡਿਟਰਮੀਨੇਸ਼ਨ ਹੋਏ, ਪੱਕਾ ਇਰਾਦਾ ਚਾਹੀਦਾ ਸਾਨੂੰ ਕਿ ਜੇ ਕਰਨੇ ਆ ਤੇ ਕਰਨੇ ਆ।
ਹਾਂ।
ਉਹ
ਅੱਛਾ, ਇਹ ਫਿਰ ਕਿਵੇਂ ਪ੍ਰੈਕਟਿਸ ਦੀ ਰੂਟੀਨ ਕੀ ਰਹਿੰਦੀ ਹੈ ਤੁਹਾਡੀ, ਕਿਵੇਂ ਪ੍ਰੈਕਟਿਸ ਕਰਦੇ ਹੋ, ਕਿੰਨਾ ਕੁ ਇਹਦੇ ਵੱਲ ਤੁਹਾਨੂੰ ਰੱਖਣਾ ਪੈਂਦਾ ਬੈਲੈਂਸ ਟਾਈਮ ਦਾ ਜਿਹੜਾ?
ਭਾਜੀ ਸਵੇਰੇ ਪ੍ਰੈਕਟਿਸ ਕਰਨੀ ਹੁੰਦੀ ਹੈ, ਫਿਰ ਸ਼ਾਮ ਨੂੰ ਕਰਨੀ ਹੁੰਦੀ ਹੈ ਜਾਂ ਦੁਪਹਿਰੇ ਜਦੋਂ ਕਿਤੇ ਟਾਈਮ ਮਿਲ ਜੇ।
ਹੂੰ। ਅੱਛਾ, ਐ ਕੋਈ ਨਹੀਂ ਹੈਗਾ ਵੀ ਨਿਰਧਾਰਤ ਸਮਾਂ ਕੋਈ ਨਹੀਂ ਹੈ।
ਹਾਂਜੀ। ਨਹੀਂ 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 ਭਾਜੀ, ਇਹ ਨਹੀਂ ਕਿ ਸਵੇਰੇ ਹੀ ਕਰਨੀ, ਸ਼ਾਮ ਨੂੰ ਹੀ ਕਰਨੀ, ਜਦੋਂ ਟਾਈਮ ਮਿਲ ਜੇ।
ਹਾਂ। ਹੂੰ।
ਹੁਣ ਚਲੋ ਇਵੈਂਟ ਹੁੰਦੇ ਨੇ ਮੇਰੇ ਕੋਲ, ਉਹ ਜਦੋਂ ਟਾਈਮ ਨਹੀਂ ਹੁੰਦਾ ਫਿਰ ਇਵੈਂਟ ਤੋਂ ਜਦੋਂ ਮੈਂ ਘਰ ਆਇਆ ਉਦੋਂ ਲਾ ਲੈਣੇ ਥੋੜ੍ਹੇ ਡੰਡ, ਜਾਂ ਜਾਣ ਲੱਗਿਆ ਲਾ ਲੈਣੇ, ਜਾਂ ਜੇ ਟਾਈਮ ਨਹੀਂ ਮਿਲਿਆ ਕਿਤੇ ਵੀ ਫਿਰ ਨਹਾਉਣ ਲੱਗਿਆ ਮੈਂ ਡੰਡ ਲਾ ਲੈਣੇ, ਕਿਉਂਕਿ ਫਿਰ ਨਹਾਉਣਾ ਤਾਂ ਹੈ ਹੀ ਹੈ।
ਅੱਛਾ। ਹਾਂ। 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 ਅੱਛਾ। ਹੂੰ।
ਤੇ ਫਿਰ 10, 20 ਜਾਂ 50 ਡੰਡ ਸੈੱਟ ਸੈੱਟ ਬਣਾ ਕੇ ਉਹ ਡੰਡ ਲਾ ਲੈਣੇ।
ਹਾਂ। ਅੱਛਾ।
ਹਾਂਜੀ।
ਅੱਛਾ, ਕਦੇ ਆਪਣਾ ਦਿਲ ਨਹੀਂ ਕਰਦਾ ਮੈਂ ਜਿੰਮ ਜਾਵਾਂ, ਉੱਥੇ ਜਾ ਕੇ ਤਾਂ ਬਹੁਤ ਸਾਰਾ ਹੋਰ ਮੈਨੂੰ ਵਾਧਾ ਹੋ ਜਾਊਗਾ ਪ੍ਰੈਕਟਿਸ ਦੇ ਵਿੱਚ ਵੀ?
ਨਹੀਂ ਭਾਜੀ, ਵਾਧਾ ਬਿਲਕੁਲ, ਉੱਥੇ ਮਸ਼ੀਨਾਂ ਹੈਗੀਆਂ ਨੇ, ਅਲੱਗ-ਅਲੱਗ weight equipments ਹੈਗੇ ਨੇ, ਜਿਨ੍ਹਾਂ ਦੀ ਪ੍ਰੈਕਟਿਸ ਨਾਲ ਆਪਾਂ ਆਪਣੇ ਮਸਲ ਨੂੰ ਇਨਕਰੀਜ਼ ਕਰ ਸਕਦੇ ਹਾਂ ਜਾਂ ਸ਼ੇਪ ਬਣਾ ਸਕਦੇ ਹਾਂ।
ਹਾਂ। ਹਾਂ। ਹਾਂ।
ਪਰ ਉਹੀ ਸ਼ੇਪਾਂ ਜੇ ਆਪਾਂ ਘਰੇ ਚਾਹੀਏ ਤਾਂ ਬਣਾ ਸਕਦੇ ਹਾਂ।
ਹਾਂ।
ਮੈਂ ਜਿੰਮ ਨੂੰ ਮਾੜਾ ਨਹੀਂ ਕਹਿੰਦਾ, ਜਿੰਮ ਬਹੁਤ ਵਧੀਆ ਚੀਜ਼ ਹੈ, ਪ੍ਰੈਕਟਿਸ ਕਰਦੇ ਨੇ ਨੌਜਵਾਨ, ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਇੱਕ ਸਰੀਰਕ ਸ਼ੌਂਕ ਪਾਲਦੇ ਨੇ ਜਿੰਮ ਦੇ ਵਿੱਚ ਰਹਿ ਕੇ।
ਹਾਂ। ਹੂੰ। ਹੂੰ। ਹਾਂ। ਹਾਂ।
ਪਰ ਮੈਨੂੰ ਇਹ ਹੈ ਕਿ ਜੇ ਮੈਂ ਪੈਸ਼ਨ ਆ ਤੇ ਮੈਂ ਕਰਦਾ ਹਾਂ ਜੀ ਹੁਣ ਪ੍ਰੈਕਟਿਸ ਇੱਦਾਂ।
ਅੱਛਾ, ਹੁਣ ਬਿਨਾਂ ਜਿੰਮ ਤੋਂ ਸਾਰਾ ਕੁਝ ਸਿਸਟਮ ਘਰੇ ਲਾ ਦਿੰਦੇ ਹੋ, ਹਨਾ?
ਹਾਂਜੀ ਹਾਂਜੀ ਹਾਂਜੀ
ਅੱਛਾ, ਡਾਈਟ ਦੇ ਵਾਸਤੇ ਕੋਈ ਖਾਸ ਡਾਈਟ ਲੈਣੀ ਪੈਂਦੀ ਹੈ ਜਦੋਂ ਤੁਸੀਂ ਕੋਈ ਰਿਕਾਰਡ ਬਣਾਉਂਦੇ ਹੋ ਉਹਦੇ ਵਾਸਤੇ? ਫਿਰ ਵੀ ਉਨੇ ਦਿਨ ਥੋੜਾ ਪਲਾਨ ਕਰਨਾ ਪੈਂਦਾ ਡਾਈਟ ਦਾ ਵਾਸਤੇ ਵੀ?
ਜੀ। ਡਾਈਟ ਭਾਜੀ ਆਪਣੇ ਜਿਹੜੇ ਫਿਟਨੈਸ ਇਨਫਲੂਐਂਸਰਸ ਹੁੰਦੇ ਨੇ, ਫਰੀਕਸ ਹੁੰਦੇ ਨੇ, ਉਹ ਡਾਈਟ ਲੈਂਦੇ ਨੇ, ਪ੍ਰੀ ਵਰਕਆਊਟ ਹੁੰਦਾ, ਪੋਸਟ ਵਰਕਆਊਟ ਹੁੰਦਾ, ਫਿਰ ਹੋਰ ਬੜੀਆਂ ਅਲੱਗ-ਅਲੱਗ ਡਾਈਟਾਂ ਹੁੰਦੀਆਂ ਨੇ, ਨਹੀਂ ਪਤਾ ਆਪਾਂ ਨੂੰ, ਵੇ ਪ੍ਰੋਟੀਨ ਹੁੰਦਾ ਹੈ, ਅਤੇ ਇਹ ਸਾਰੀਆਂ ਡਾਈਟਾਂ ਆਪਾਂ ਕੋਈ ਇਨਕਲੂਡ ਨਹੀਂ ਕਰਦੇ ਮੈਂ ਡਾਈਟ ਵਿੱਚ ਆਪਣੀ।
ਹੂੰ। ਹੂੰ। ਹਾਂ। ਹਾਂ। ਅੱਛਾ।
ਡਾਈਟ ਮੇਰੀ 'ਚ ਇਨਕਲੂਡ ਹੁੰਦਾ ਹੈ ਜੀ ਦੇਸੀ ਘਰ ਦਾ ਖਾਣਾ, ਆਪਣਾ ਇੰਡੀਅਨ ਫੂਡ, ਜਿਵੇਂ ਚਪਾਤੀ ਹੋ ਗਈ, ਸਬਜ਼ੀਆਂ ਜੋ ਘਰੇ ਬਣੀਆਂ, ਦਾਲ ਬਣੀ ਆ, ਦਹੀਂ, ਮੱਖਣ, ਘਿਓ, ਦੁੱਧ ਹੋ ਗਿਆ।
ਅੱਛਾ। ਹੂੰ। ਹਾਂ। ਹੂੰ। ਹੂੰ। ਅੱਛਾ, ਕੋਈ ਪ੍ਰੋਟੀਨ ਪ੍ਰਟੂਨ ਵਾਲਾ ਡੱਬਾ ਨਹੀਂ?
ਹਾਂਜੀ। ਨਹੀਂ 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 ਭਾਜੀ,
ਅੱਜ ਕੱਲ੍ਹ ਤਾਂ ਜਿੰਮ ਬੰਦਾ 5 ਦਿਨ ਨਹੀਂ ਜਾਂਦਾ, ਡੱਬਾ ਪਹਿਲਾਂ ਖਰੀਦਦਾ।
ਨਹੀਂ, ਇਹਦਾ ਹੀ ਕਹਿ ਲਓ ਕਿ ਉਹ ਫੈਸ਼ਨ ਵੀ ਕਹਿ ਸਕਦੇ ਆਪਾਂ ਇਹਨੂੰ, ਜਾਂ ਉਹ ਵੇਖੋ ਵੇਖੀ ਆਪਾਂ ਉਹ ਸ਼ੋਅ ਆਫ ਜ਼ਮਾਨਾ ਹੈਗਾ।
ਹਾਂ। ਹਾਂ।
ਜਿਵੇਂ ਜੇ ਕੋਈ ਬਾਹਰ ਜਾ ਰਿਹਾ ਤਾਂ ਅਸੀਂ ਬਾਹਰ ਹੀ ਜਾਣਾ, ਜੇ ਕੋਈ ਸਪਲੀਮੈਂਟ ਖਾ ਰਿਹਾ ਤਾਂ ਅਸੀਂ ਸਪਲੀਮੈਂਟ ਹੀ ਖਾਣਾ।
ਹੂੰ। ਹਾਂ।
ਜੋ ਬਾਡੀ ਬਿਲਡਰਸ ਨੇ ਉਹਨਾਂ ਦੀ ਬਹੁਤ ਰਿਸਪੈਕਟ ਆ ਸਾਡੇ ਦਿਲਾਂ ਦੇ ਵਿੱਚ, ਕਿਉਂਕਿ ਉਹ ਭਾਜੀ ਬਹੁਤ ਕੁਝ ਸੈਕਰੀਫਾਈਸ ਕਰਦੇ ਆ ਆਪਣੀ ਲਾਈਫ ਦੇ ਵਿੱਚ।
ਹੂੰ। ਹੂੰ। ਹੂੰ।
ਉਹ ਪਤਾ ਨਹੀਂ ਕਿੰਨੇ ਟੈਸਟ ਕਰਦੇ ਨੇ ਆਪਣੀ ਬੋਡੀ ਦੇ ਉੱਤੇ, ਕਿਉਂਕਿ ਉਹਨਾਂ ਪਰਫੋਰਮ ਕਰਨਾ ਹੁੰਦਾ ਹਾਈਅਰ ਲੈਵਲ ਦੇ ਉੱਤੇ।
ਹਾਂ। ਹਾਂ। ਹਾਂ।
ਪਰ ਜੇ ਕਿਸੇ ਨੇ ਆਪਣੀ ਬੋਡੀ ਨੂੰ ਫਿੱਟ ਰੱਖਣ ਵਾਸਤੇ ਉਹ ਚੀਜ਼ਾਂ ਇੰਜੈਕਟ ਕਰਨੀਆਂ ਆਪਣੇ ਅੰਦਰ, ਉਹ ਕੋਈ ਸਹੀ ਗੱਲ ਨਹੀਂ, ਉਹ ਵੀ ਬਿਨਾਂ ਨੌਲੇਜ ਤੋਂ।
ਹੂੰ। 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 ਅੱਛਾ, ਜਿੱਦਾਂ ਕੁੰਵਰ ਇੱਕ ਪਾਸੇ ਪੰਜਾਬ ਦੀ ਨੌਜਵਾਨੀ ਨੂੰ ਬੜਾ ਨੈਗੇਟਿਵ ਭਾਵਨਾ ਦੇ ਨਾਲ ਦੇਖਿਆ ਜਾ ਰਿਹਾ ਵੀ ਪੰਜਾਬ ਦੇ ਵਿੱਚ ਨਸ਼ਾ, ਤੁਹਾਡਾ ਖਾਸ ਤੌਰ ਤੇ ਜਦੋਂ ਆਪਾਂ ਬਾਰਡਰ ਬੈਲਟ ਦੀ ਗੱਲ ਕਰਦੇ ਹਾਂ ਤਾਂ ਨੌਜਵਾਨਾਂ ਦੇ ਉੱਤੇ ਇੱਕ ਧੱਬਾ ਲਗਾ ਰਹੀਆਂ ਬਾਹਰੋਂ ਲੋਕ ਲਗਾਈ ਜਾਂਦੇ ਆ।
ਹੂੰ ਹੂੰ ਹੂੰ।
ਤੁਸੀਂ ਇਸ ਸਾਰੀ ਚੀਜ਼ ਨੂੰ ਕਿਵੇਂ ਕਿਵੇਂ ਦੇਖ ਰਹੇ ਹੋ ਅੱਜ?
ਨਹੀਂ ਭਾਜੀ, ਇਹ ਚੀਜ਼ ਗਲਤ ਆ ਕਿ ਅਸੀਂ ਸਿਰਫ ਪੰਜਾਬ ਨੂੰ ਹਾਈਲਾਈਟ ਕਰੀਏ ਕਿ ਪੰਜਾਬ ਨਸ਼ਿਆਂ ਦੇ ਵਿੱਚ ਫਰੰਟ ਲਾਈਨ 'ਤੇ ਹੈ।
ਹੂੰ। ਹਾਂ।
ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਾਡੇ ਇੰਡੀਆ ਦੇ ਵਿੱਚ 28 29 ਸਟੇਟਸ ਹੈਗੀਆਂ ਨੇ, ਪੰਜਾਬ I think ਕੁਝ 8ਵੇਂ 9ਵੇਂ ਨੰਬਰ ਤੇ ਆਉਂਦਾ ਹੋਏਗਾ ਜੇ ਆਪਾਂ ਗੱਲ ਕਰੀਏ ਡਰੱਗਸ ਦੀ।
ਹਾਂ।
ਪਹਿਲੇ ਨੰਬਰ ਤੇ ਹੋਰ ਸਟੇਟਾਂ ਹੈਗੀਆਂ ਨੇ ਜੋ ਪਾਪੂਲੇਸ਼ਨ ਵਾਈਜ਼ ਵੀ ਕਾਫੀ ਵੱਡੀਆਂ ਨੇ ਤੇ ਇਸ ਲਾਈਨ ਵਿੱਚ ਵੀ ਕਾਫੀ ਵੱਡੀਆਂ ਨੇ। ਅਸੀਂ ਹਾਈਲਾਈਟ ਸਿਰਫ ਪੰਜਾਬ ਨੂੰ ਕਰੀਏ ਕਿ ਪੰਜਾਬ ਦੇ ਵਿੱਚ ਡਰੱਗਸ ਨੇ, ਪੰਜਾਬ ਦੇ ਵਿੱਚ ਜੋ ਓਵਰਡੋਜ਼ ਹੋ ਰਹੀ ਹੈ ਜ਼ਿਆਦਾ ਨਸ਼ੇ ਦੀ, ਤਾਂ ਇਹ I think ਗਲਤ ਆ, ਕਿਉਂਕਿ ਨਸ਼ਾ ਦੁਨੀਆ ਦੇ ਹਰੇਕ ਕੋਨੇ 'ਚ ਹੈਗਾ।
ਫਿਰ ਪੰਜਾਬ ਦੇ ਉੱਤੇ ਕਿਉਂ ਦਾਗ ਲੱਗ ਰਿਹਾ?
ਹਾਂਜੀ, ਉਹ ਇਸ ਕਰਕੇ ਹੁੰਦਾ ਕਿਉਂਕਿ ਆਪਾਂ ਜਿਹੜੇ ਆ, ਜਿਹੜੇ ਪੰਜਾਬੀ ਨੌਜਵਾਨ ਨੇ ਸਾਡੇ, ਸਾਨੂੰ ਨੌਲੇਜ ਨਹੀਂ ਹੈਗੀ। ਨੌਲੇਜ ਦੀ ਕਮੀ ਮਾਰ ਜਾਂਦੀ ਹੈ। ਟੈਲੈਂਟ ਬਹੁਤ ਹੈ, ਇਹਦੀ ਕੋਈ ਭਾਜੀ ਆਪਾਂ ਕਹਿ ਨਹੀਂ ਸਕਦੇ ਕਿ ਲਿਮਿਟ ਆ ਸਾਡੇ ਟੈਲੈਂਟ ਦੀ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ, ਪਰ ਉਹ ਇੱਕ ਵਿਜ਼ਨ ਚਾਹੀਦਾ ਹੁੰਦਾ ਉਹਨਾਂ ਨੂੰ, ਇੱਕ ਨੌਲੇਜ ਚਾਹੀਦੀ ਹੁੰਦੀ ਹੈ, ਉਹ ਨਹੀਂ ਹੈਗੀ ਉਹਨਾਂ ਕੋਲ।
ਅੱਛਾ, ਜਿਵੇਂ ਤੁਸੀਂ ਕਿਹਾ ਵੀ ਟੈਲੈਂਟ ਤਾਂ ਬਹੁਤ ਹੈਗਾ, ਪਰਮਾਤਮਾ ਨੇ ਤੁਹਾਡੇ ਵਿੱਚ ਵੀ ਬਹੁਤ ਤੁਹਾਡੀ ਮਿਹਨਤ ਨੂੰ ਭਾਗ ਲਾਇਆ।
ਜੀ।
ਇਸ ਮਿਹਨਤ ਦਾ ਵਿਦੇਸ਼ੀ ਤਾਂ ਮੈਨੂੰ ਲੱਗਦਾ ਕਦਰ ਪਾ ਰਹੇ ਨੇ, ਗਿਨੀਜ਼ ਵਾਲੇ ਵੀ ਤੁਹਾਨੂੰ ਮਾਨ ਸਨਮਾਨ ਦੇ ਰਹੇ ਨੇ, ਇੱਥੋਂ ਪੰਜਾਬ ਤੋਂ ਮਾਨ ਸਨਮਾਨ ਮਿਲਦਾ ਉਹਨਾਂ, ਫਿਰ ਸਰਕਾਰਾਂ ਉਹਨਾਂ ਮਾਨ ਸਨਮਾਨ ਕਰਦੀਆਂ ਇਸ ਨੌਜਵਾਨ ਦਾ?
ਭਾਜੀ ਇੱਥੇ ਮੈਂ ਤੁਹਾਡਾ ਜੋ ਸਵਾਲ ਹੈ ਉਹਦਾ ਜਵਾਬ ਦੇਣ ਦੀ ਬਜਾਏ ਨਾ ਮੈਂ ਉਸ ਚੀਜ਼ ਦਾ ਉਹਨਾਂ ਨੂੰ ਪ੍ਰੈਫਰੈਂਸ ਦਊਂਗਾ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਹੈ।
ਹੂੰ ਹੂੰ
ਕਿਉਂਕਿ ਆਪਾਂ ਹਮੇਸ਼ਾ ਨੈਗੇਟਿਵ ਚੀਜ਼ ਨੂੰ ਜ਼ਿਆਦਾ ਪ੍ਰਮੋਟ ਕਰਦੇ ਹਾਂ ਕਿ ਮੇਰੀ ਕਿਸੇ ਨੇ ਸਪੋਰਟ ਨਹੀਂ ਕੀਤੀ। ਉਹਨਾਂ ਚੋਂ ਕਿਸੇ 1-2% ਨੇ ਵੀ ਸਪੋਰਟ ਕੀਤੀ ਨਾ, ਉਹ ਪਿੱਛੇ ਰਹਿ ਜਾਂਦੇ ਆ ਜੇ ਤੁਸੀਂ ਉਹਨਾਂ ਦਾ ਜ਼ਿਕਰ ਨਹੀਂ ਕਰੋਗੇ।
ਹੂੰ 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 ਬਿਲਕੁਲ।
ਮੈਂ ਉਹਨਾਂ ਦਾ ਜ਼ਿਕਰ ਕਰੂੰਗਾ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਹੈ। ਮੈਨੂੰ ਸਵਾਭਿਮਾਨ ਪੁਰਸਕਾਰ ਮਿਲਿਆ ਆਪਣੀ ਬੰਬੇ ਦੇ ਇੰਡੀਆ ਫੈਡਰੇਸ਼ਨ ਸਪੋਰਟਸ ਫੈਡਰੇਸ਼ਨ ਵੱਲੋਂ। ਫਿਰ ਕਰਮਵੀਰ ਚੱਕਰ ਪੁਰਸਕਾਰ ਮਿਲਿਆ ਯੂਨਾਈਟਿਡ ਨੇਸ਼ਨ ਵੱਲੋਂ। ਪੰਜਾਬ ਦੇ ਕਈ ਵੱਖ-ਵੱਖ ਸਕੂਲ, ਯੂਨੀਵਰਸਿਟੀਆਂ, ਕਾਲਜ ਨੇ ਜਿੱਥੇ ਮੈਨੂੰ ਬੁਲਾਇਆ ਜਾਂਦਾ, ਮਾਨ ਸਨਮਾਨ ਦਿੱਤਾ ਜਾਂਦਾ। ਦਿੱਲੀ ਦੇ ਵਿੱਚ ਸਕੂਲ ਕਾਲਜਸ ਨੇ, ਉੱਥੇ ਮੈਨੂੰ ਬੁਲਾਇਆ ਜਾਂਦਾ। ਆਪਣੀ ਸਾਡੇ ਇੱਥੇ ਡੀਸੀ ਸਰ ਰਹਿ ਕੇ ਗਏ ਨੇ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਨੇ ਮੈਨੂੰ ਸਵੀਪ ਆਈਕਨ ਨਾਮਜ਼ਦ ਕੀਤਾ ਸੀ ਇਲੈਕਸ਼ਨ ਕਮਿਸ਼ਨ ਦਾ। ਫਿਰ ਹਰੀਸ਼ ਦਿਆਮਾ ਸਰ ਨੇ, ਐਸਐਸਪੀ ਸਰ, ਸੁਹੇਲ ਸਰ ਨੇ, ਇਹਨਾਂ ਨੇ ਮੈਨੂੰ ਫਿਟਨੈਸ ਐਂਬੈਸਡਰ ਘੋਸ਼ਿਤ ਕੀਤਾ ਆਪਣਾ ਪੰਜਾਬ ਪੁਲਿਸ ਦਾ। ਫਿਰ ਯੂਨਾਈਟਿਡ ਸਿੱਖ ਸੰਸਥਾ, ਉਹਨਾਂ ਦਾ ਫਿਟਨੈਸ ਐਂਬੈਸਡਰ ਆ ਮੈਂ।
ਕਿਆ ਬਾਤ ਹੈ, ਕਿਆ ਬਾਤ ਹੈ।
ਜੀ।
ਵੱਡੇ ਵੱਡੇ ਮਾਨ ਸਨਮਾਨ ਹੈ। ਜਾਂ ਗੋਰੇ ਗੂਰੇ ਵੀ ਫੈਨ ਬਣਦੇ ਫਿਰ ਤੁਹਾਡੇ, ਜਦੋਂ ਤੁਹਾਨੂੰ ਹੁਣ ਪੜ੍ਹਦੇ ਤਾਂ ਹੋਣਗੇ ਕਿਤਾਬ ਦੇ ਵਿੱਚ, ਕਦੀ ਹੋਈ ਕਦੀ ਕਿਸੇ ਨਾਲ ਇੰਟਰੈਕਸ਼ਨ ਜਾਂ ਕਿਸੇ ਦਾ ਮੈਸੇਜ ਆਇਆ ਹੋਵੇ ਕਿਸੇ?
ਜੀ। ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ।
ਸੁਣਾਓ ਕੋਈ ਕਿੱਸਾ ਇਦਾਂ ਦਾ ਵੀ ਵਾਕਿਆ ਵੀ ਯਾਰ ਆਹ ਮੈਨੂੰ ਇਸ ਬੰਦੇ ਦਾ ਮੈਸੇਜ ਆ ਗਿਆ ਅੱਜ।
ਉਹ ਨਾ ਉੱਦਾਂ ਮੈਨੂੰ ਪੰਜਾਬ ਚੋਂ ਇੰਡੀਆ ਦੀਆਂ ਸਟੇਟਾਂ 'ਚ ਬਹੁਤ ਮੈਸੇਜ ਕਰਦੇ ਨੇ ਯੂਥ। ਉਹ ਜ਼ਿਆਦਾਤਰ ਇਹੀ ਹੁੰਦੇ ਨੇ ਕਿ ਆਪਾਂ ਰਿਕਾਰਡ ਬਣਾਉਣਾ ਹੈ, ਉਸ ਦੇ ਸੰਬੰਧਿਤ ਹੁੰਦੇ ਨੇ, ਤਾਂ ਮੈਂ ਗਾਈਡ ਕਰਦਾ ਤੇ ਮੈਨੂੰ ਦੇਖ ਕੇ ਭਾਜੀ ਮੈਂ ਉਹ ਗੱਲ ਪ੍ਰਾਊਡ ਨਾਲ, ਫਖਰ ਨਾਲ ਕਹਿੰਦਾ ਕਿ ਮੈਨੂੰ ਦੇਖ ਕੇ ਸਿਰਫ ਪੰਜਾਬ ਦੇ ਵਿੱਚੋਂ 6 ਮੁੰਡਿਆਂ ਨੇ ਵਰਲਡ ਰਿਕਾਰਡ ਬਣਾਏ ਨੇ।
ਅੱਛਾ, ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ ਭਾਜੀ।
ਹਾਂਜੀ। ਜੀ, ਉਹਨਾਂ ਨੂੰ ਮੈਂ ਇਕੱਲੇ ਇਕੱਲੇ ਨੂੰ ਗਾਈਡ ਕੀਤਾ। ਕਹੋ ਤੇ ਮੈਂ ਨਾਮ ਹੀ ਬੋਲ ਦੂੰਗਾ ਉਹਨਾਂ ਦੇ।
ਅੱਛਾ, ਕੋਈ
ਹਾਂਜੀ। ਇੱਕ ਜਸਵੀਰ ਆ ਦਕੋਹੇ ਪਿੰਡ ਤੋਂ, ਨੀਰਜ ਆ ਲੁਧਿਆਣੇ ਤੋਂ, ਫਿਰ ਕਰਨਵੀਰ ਆ, ਉਹ ਵੀ I think ਮਾਲਵੇ ਵਾਲੀ ਸਾਈਡ ਤੋਂ ਨੇ।
ਅੱਛਾ।
ਮਨਪ੍ਰੀਤ ਵੀਰ ਆ, ਉਹ ਵੀ ਮਾਲਵੇ ਮੁਕਤਸਰ ਸਾਹਿਬ ਤੋਂ ਨੇ।
ਅੱਛਾ।
ਤੇ ਇੱਕ ਕਰਨ ਭਾ ਹੋਰ ਏ ਤੇ ਇੱਕ ਕੁੰਦਨ ਮੁੰਡਾ ਹੈ, ਕੁੰਦਨ ਸ਼ਰਮਾ।
ਅੱਛਾ ਜੀ।
ਇਹਨਾਂ ਸਾਰਿਆਂ ਨੇ ਪੁਸ਼ਅਪ ਦੇ ਰਿਕਾਰਡ ਬਣਾਏ ਨੇ।
ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ ਕਿਸੇ ਨੂੰ ਮੋਟੀਵੇਟ ਕਰਨਾ, ਉਹ ਚੀਜ਼ ਝਲਕ ਉਹਨਾਂ ਦੇ ਵਿੱਚੋਂ ਵੀ ਦੇਖਣੀ, ਮੈਨੂੰ ਲੱਗਦਾ ਸਵਾਦ ਵੱਖਰਾ, ਉਹ ਪੈਸਿਆਂ ਨਾਲੋਂ ਵੀ ਕਿਤੇ ਵੱਧ ਗਿਆ।
ਜੀ।
ਅੱਛਾ, ਜਿਵੇਂ ਆਫਰਾਂ ਆਉਂਦੀਆਂ ਤੁਹਾਨੂੰ ਕਦੀ ਫਿਲਮਾਂ ਦੀਆਂ, ਗੀਤਾਂ ਦੀਆਂ? ਪਿੱਛੇ ਹੀ ਤੁਸੀਂ ਇੱਕ ਗੀਤ ਦੇ ਵਿੱਚ ਵੀ ਨਜ਼ਰ ਆਏ ਸੀਗੇ, ਮੈਨੂੰ ਲੱਗਦਾ ਸ਼ਾਇਦ ਕੈਂਬੀ ਰਾਜਪੁਰੀਆ ਦੇ ਗੀਤ ਦੇ ਵਿੱਚ, ਤਾਂ ਆਫਰਾਂ ਆਉਂਦੀਆਂ, ਪੈਸਾ ਕਮਾਉਣ ਦਾ ਮੌਕਾ ਮਿਲ ਰਿਹਾ?
ਹਾਂਜੀ ਹਾਂਜੀ ਜੀ। ਹਾਂਜੀ, ਪੈਸਾ ਬਿਲਕੁਲ ਆ ਰਿਹਾ, ਪਰ ਡੇਲੀ ਬੇਸਿਸ 'ਤੇ ਮੈਂ ਕਹੂੰਗਾ ਉਹ ਨਹੀਂ ਆ ਰਿਹਾ।
ਹੂੰ
ਜਦੋਂ ਕਿਤੇ ਮੈਨੂੰ ਇਵੈਂਟਸ ਹੁੰਦੇ ਨੇ, ਉਹ ਵੀ ਇਵੈਂਟ ਇਹ ਨਹੀਂ ਕਿ ਹਰੇਕ ਇਵੈਂਟ 'ਚੋਂ ਮੈਨੂੰ ਪੈਸੇ ਮਿਲਣੇ ਨੇ।
ਹੂੰ ਹਾਂ।
ਜੇ ਕਿਸੇ ਨੇ ਪੈਸੇ ਦੇ ਕੇ ਤੋਰਨਾ ਤੇ ਠੀਕ ਹੈ, ਨਹੀਂ ਤੇ ਆਪਾਂ ਨਾ ਤੇ ਮੰਗੀ ਕਦੀ ਤੇ ਨਾ ਉਹਨਾਂ ਨੇ ਕਦੀ ਦਿੱਤੀ ਹੈ।
ਹਾਂ, ਪ੍ਰੋਫੈਸ਼ਨਲੀ ਇਸ ਚੀਜ਼ ਨੂੰ ਕੁਝ ਬੈਨੀਫਿਟ ਮਿਲ ਰਿਹਾ?
ਪ੍ਰੋਫੈਸ਼ਨਲੀ ਬਿਲਕੁਲ ਭਾਜੀ ਮਿਲ ਰਿਹਾ। ਤੁਹਾਡਾ ਜਾਂ ਤਾਂ ਤੁਸੀਂ ਆਪਣਾ ਨਾਮ ਕਮਾ ਰਹੇ ਹੁੰਦੇ ਹੋ ਜਾਂ ਪੈਸਾ ਕਮਾ ਰਹੇ ਹੁੰਦੇ ਹੋ।
ਹੂੰ ਹੂੰ
ਜੇ ਤੁਸੀਂ ਕਹੋ ਕਿ ਦੋਨੋਂ ਕਮਾਉਣੇ ਨੇ, ਉਹ ਫਿਰ ਹਾਲੇ ਪੋਸੀਬਲ ਨਹੀਂ ਹੈ, ਉਹਦੇ ਵਾਸਤੇ ਸੰਘਰਸ਼ ਕਰਨਾ ਪੈਣਾ।
ਹੂੰ ਹੂੰ ਫਿਲਮਾਂ ਫੁਲਮਾਂ ਵਾਲੇ ਕਰਦੇ ਆ ਪਹੁੰਚ?
ਹਾਂਜੀ ਹਾਂਜੀ, ਉਹ ਕਰਦੇ ਨੇ। ਮੈਨੂੰ ਕੈਂਬੀ ਵੀਰੇ ਨੇ ਸਭ ਤੋਂ ਪਹਿਲਾਂ ਮੌਕਾ ਦਿੱਤਾ ਸੀ।
ਹਾਂ।
ਉਹਨਾਂ ਦਾ Song ਹੈ ਸਾਡਾ ਸ਼ੀਸ਼ਾ, ਜੋ ਯੂਥ ਨੇ ਕਾਫੀ ਪਸੰਦ ਕੀਤਾ, ਮੋਟੀਵੇਸ਼ਨਲ Song ਸੀ, ਤੇ ਉਹਦੇ ਵਿੱਚ ਉਹਨਾਂ ਨੇ ਮੌਕਾ ਦਿੱਤਾ।
ਹਾਂ। ਹਾਂ। ਹੂੰ
ਫਿਰ ਸਾਡੇ ਲਵਲੀ ਨੂਰ ਭਾਜੀ ਨੇ, ਉਹਨਾਂ ਨੇ ਅੱਗੇ ਮੌਕਾ ਦੇ ਰਹੇ ਨੇ ਹੁਣ।
ਹਾਂ। ਹੂੰ
ਦੋ ਤਿੰਨ ਸਿੰਗਰਸ ਐਸੋ ਨੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ ਮੈਨੂੰ ਅਪਰੋਚ ਕੀਤਾ ਸੀ, ਪਰ ਕੁਝ ਰੀਜ਼ਨਸ ਨੇ ਜਿਨ੍ਹਾਂ ਕਰਕੇ ਮੈਨੂੰ ਉਹ ਗਾਣਾ ਨਹੀਂ ਕਰਨਾ ਪਿਆ, ਕਿਉਂਕਿ ਇੱਕ ਪੋਜ਼ੀਟਿਵ ਔਰਾ ਮੈਂ ਕ੍ਰੀਏਟ ਕੀਤਾ ਹੋਇਆ ਆਪਣੇ ਯੂਥ ਦੇ ਉੱਤੇ ਹੁਣ।
ਹੂੰ ਹਾਂ।
ਮੈਨੂੰ ਨਹੀਂ ਲੱਗਦਾ ਕਿ ਮੈਂ ਪੈਸਿਆਂ ਕਰਕੇ ਉਹ ਨੈਗੇਟਿਵਿਟੀ ਫੈਲਾਵਾਂ ਹੁਣ।
ਅੱਛਾ, ਕਹਿੰਦੇ ਇੱਕ ਫਿਲਮ ਦੇ ਵਿੱਚ ਵੀ ਤੁਹਾਨੂੰ ਕਰਨ ਦਾ ਮੌਕਾ ਮਿਲਿਆ, ਲੱਖਾਂ ਰੁਪਏ ਉੱਥੋਂ ਪੇਮੈਂਟ ਮਿਲ ਰਹੀ ਸੀ, ਉਹ ਕਿਉਂ ਠੁਕਰਾਈ ਫਿਰ ਫਿਲਮ?
ਭਾਜੀ ਉਹ ਬਾਲੀਵੁੱਡ ਦੇ ਦਿੱਗਜ ਪਰਸਨੈਲਿਟੀ ਨੇ, ਉਹਨਾਂ ਦੇ ਕਿਸੇ ਆਪਣੇ ਨੈਪੋ ਕਿਡ ਨੂੰ ਲਾਂਚ ਕਰਨਾ ਸੀ ਅੱਗੇ ਆਪਣੇ ਉਹਨਾਂ ਦੀ ਫੈਮਿਲੀ ਦੇ ਵਿੱਚ।
ਹੂੰ ਅੱਛਾ। ਹੂੰ
ਐਂਡ ਮੈਂ ਨਾਂ ਨਹੀਂ ਲਊਂਗਾ ਉਹਨਾਂ ਦਾ, ਪਰ ਉਹਨਾਂ ਦੀ ਮੂਵੀ ਆ ਰਹੀ ਹੈ ਤੇ ਉਹਦੇ ਵਿੱਚ ਮੈਨੂੰ ਰੋਲ ਆਇਆ ਸੀ ਵਿਲਨ ਦਾ, ਪਰ ਮੈਂ ਉਹ ਵਿਲਨ ਦਾ ਰੋਲ ਰਿਜੈਕਟ ਕਰਤਾ ਜੀ।
ਹੂੰ ਅੱਛਾ। ਅੱਛਾ।
ਹੁਣ ਕਿਉਂ? ਇਸ ਕਰਕੇ ਕਿਉਂਕਿ ਇੱਕ ਤਾਂ ਸਰਦਾਰ ਹਾਂ, ਪੱਗ ਬੰਨ੍ਹੀ ਹੈ ਸਿਰ 'ਤੇ, ਤੇ ਜੇ ਪੱਗ ਸਜਾ ਕੇ ਮੈਂ ਵਿਲਨ ਦਾ ਰੋਲ ਕਰਾਂ ਤਾਂ ਮੈਨੂੰ ਉਹ ਚੀਜ਼ ਸ਼ੋਭਾ ਨਹੀਂ ਦਿੰਦੀ ਜੀ।
ਹੂੰ ਹੂੰ ਅੱਛਾ, ਫਿਰ ਉਹ ਮਨਾ ਕਰ ਦਿੱਤਾ। ਠੀਕ ਹੈ, ਬੜੀ ਚੰਗੀ ਗੱਲ ਹੈ ਤੁਹਾਡੀ। ਅੱਛਾ, ਰੱਬ ਤੇ ਕਿੰਨਾ ਕੁ ਵਿਸ਼ਵਾਸ ਹੈਗਾ?
ਬਹੁਤ ਜ਼ਿਆਦਾ ਭਾਜੀ।
ਪਾਠ ਕਰਦੇ ਹੋ?
ਮੈਂ ਇਹ ਨਹੀਂ ਕਹੂੰਗਾ ਕਿ ਮੈਂ ਡੇਲੀ ਪਾਠ ਕਰਦਾ, ਪਰ ਮੈਂ ਮੂਲ ਮੰਤਰ ਕਰਦਾ ਹੁੰਦਾ।
ਹੂੰ
ਸਵੇਰੇ ਉੱਠਦੇ ਸਾਰ ਕਿਸੇ ਇੱਕ ਗੁਰੂ ਨੂੰ ਯਾਦ ਕਰਨਾ, ਉਹਨਾਂ ਦਾ ਨਾਮ ਲੈ ਕੇ ਫਿਰ ਦਿਨ ਦੀ ਸ਼ੁਰੂਆਤ ਕਰਨੀ ਹੈ, ਫੈਮਿਲੀ ਨੂੰ ਦੇਖ ਕੇ ਸ਼ੁਰੂਆਤ ਕਰਨੀ ਹੈ।
ਹੂੰ ਹਾਂ। ਅੱਛਾ। ਹੂੰ
ਮੈਂ ਡੇਲੀ ਪਾਠ ਨਹੀਂ ਕਰਦਾ, ਮੈਂ ਫਿਰ ਕਹੂੰਗਾ ਭਾਜੀ, ਪਰ ਜੋ ਵਿਸ਼ਵਾਸ ਹੁੰਦਾ ਹੈ ਉਹ ਬਹੁਤ ਜ਼ਿਆਦਾ ਹੈ ਰੱਬ 'ਤੇ।
ਹੂੰ ਦਿਲ ਟੁੱਟਦਾ ਕਦੇ ਵੀ ਛੱਡ, ਕੀ ਰੱਖਿਆ ਇਸ ਕੰਮ ਦੇ ਵਿੱਚ?
ਨਹੀਂ ਨਹੀਂ, ਰੱਖਿਆ ਤੇ ਬਹੁਤ ਕੁਝ ਹੈ ਭਾਜੀ ਇਹ ਕੰਮ 'ਚ, ਪਰ ਦਿਲ ਟੁੱਟ ਜਾਂਦਾ।
ਹੂੰ ਹੂੰ ਕਿਉਂ?
ਬਹੁਤ ਭਾਜੀ ਪੋਲੀਟੀਕਲ ਰੀਜ਼ਨ ਹੈਗੇ ਨੇ, ਫਿਰ ਫਾਈਨੈਂਸ਼ੀਅਲ ਰੀਜ਼ਨ ਹੈਗੇ ਨੇ।
ਹਾਂ। ਹੂੰ
ਪੋਲੀਟੀਕਲ ਰੀਜ਼ਨ ਇਸ ਕਰਕੇ ਕਿਉਂਕਿ ਪੋਲੀਟਿਕਸ ਸਪੋਰਟ ਨਹੀਂ ਕਰਦੀ।
ਹਾਂ, ਕਹਿੰਦੇ ਬਹੁਤ ਫੋਨ ਵੀ ਕਰਦੇ ਲੀਡਰ ਪਹਿਲਾਂ, ਜਦੋਂ ਤੋਂ ਕੋਈ ਰਿਕਾਰਡ ਬਣਦਾ, ਫਿਰ ਕਹਿੰਦੇ ਬਾਅਦ ਚ ਫੋਨ ਚੱਕਣਾ ਬੰਦ ਕਰ ਦਿੰਦੇ। ਹੁੰਦਾ ਇਦਾਂ ਵੀ?
ਇੱਦਾਂ ਭਾਜੀ ਹੁੰਦਾ, ਤੇ ਮੈਨੂੰ ਲੱਗਦਾ ਸਿਰਫ ਮੇਰੇ ਨਾਲ ਨਹੀਂ, ਹਰੇਕ ਉਸ ਐਥਲੀਟ ਨਾਲ ਹੁੰਦਾ ਹੈ, ਹਰੇਕ ਉਸ ਸਟਰਗਲਰ ਨਾਲ ਹੁੰਦਾ ਹੈ ਜੋ ਗਰਾਊਂਡ ਲੈਵਲ 'ਤੇ ਰਹਿ ਕੇ ਮਿਹਨਤ ਕਰ ਰਿਹਾ ਵਾ।
ਹੂੰ ਹਾਂ। ਹਾਂ।
ਤੇ ਮੈਨੂੰ ਲੱਗਦਾ ਹੈ ਕਿ ਇਹ ਸਟੋਰੀ ਦੇ ਵਿੱਚ ਨਾ ਤੁਹਾਡੀ ਸਟੋਰੀ ਬਣ ਰਹੀ ਹੁੰਦੀ ਹੈ ਇੱਕ, ਜੋ ਤੁਸੀਂ ਦੇਖ ਰਹੇ ਹੁੰਦੇ ਹੋ। ਕੱਲ੍ਹ ਨੂੰ ਉਹ ਸਟੋਰੀ ਦੁਨੀਆ ਦੇਖਦੀ ਹੈ।
ਹਾਂ।
ਤੇ ਜਦੋਂ ਉਹ ਕੱਲ੍ਹ ਨੂੰ ਸਟੋਰੀ ਦੁਨੀਆ ਦੇਖਦੀ ਹੈ, ਉਹਨਾਂ ਸਟੋਰੀਆਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਹੁੰਦਾ ਵਾ।
ਇਹ ਠੋਕਰ ਵੱਜਣੀ ਚਾਹੀਦੀ ਇਨਸਾਨ ਨੂੰ।
ਠੋਕਰ ਬਿਲਕੁਲ ਅਰੀ ਇੱਕ ਵਾਰੀ ਨਹੀਂ ਵੱਜਣੀ ਚਾਹੀਦੀ, ਜਿੰਨੀ ਵਾਰੀ ਵੱਜੇ ਤੁਹਾਨੂੰ ਵਧੀਆ ਵਾ।
ਉਹ ਠੋਕਰ ਨੂੰ ਪੋਜ਼ਿਟਿਵ ਦੇਖੋ।
ਬਿਲਕੁਲ ਜੀ, ਹਾਂਜੀ।
ਉਹ ਠੋਕਰ ਕਈ ਵਾਰ ਬੰਦੇ ਨੂੰ ਮੁੜ ਉੱਠਣਾ ਤੇ ਫਿਰ ਅੱਗੇ ਚੰਗਾ ਕਰਨਾ ਸਿਖਾਉਂਦੀ, ਸੰਭਲਣਾ ਸਿਖਾਉਂਦੀ ਹੈ।
ਸਿਖਾਉਂਦੀ ਹੈ ਜੀ। ਹਾਂਜੀ ਭਾਜੀ, ਸਿੱਖਣ ਨੂੰ ਮੌਕਾ ਮਿਲਦਾ।
ਹੂੰ।
ਡੇਲੀ ਸਿੱਖਣਾ ਚਾਹੀਦਾ। ਇਹ ਜ਼ਿੰਦਗੀ it's a part of learning.
ਹੂੰ।
Teachings ਨਵੀਆਂ ਸਿੱਖਦੇ ਹਾਂ ਆਪਾਂ, ਤੇ ਉਹ ਟੀਚਿੰਗਸ, ਉਹ ਲਰਨਿੰਗਸ ਬਹੁਤ ਜ਼ਰੂਰੀ ਹੈ ਇੱਕ ਇੰਡੀਵਿਜੂਅਲ ਵਾਸਤੇ, ਇੱਕ ਇੰਡੀਵਿਜੂਅਲ ਪਰਸਨੈਲਿਟੀ ਨੂੰ ਹੋਰ ਜ਼ਿਆਦਾ ਨਿਖਾਰਨ ਵਾਸਤੇ, ਕਿਉਂਕਿ ਤੁਹਾਡਾ ਪੋਟੈਂਸ਼ੀਅਲ ਬਾਹਰ ਆਉਂਦਾ ਹੈ।
ਹੂੰ। ਹੂੰ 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 ਅੱਛਾ, ਵਿਦੇਸ਼ਾਂ ਤੋਂ ਕਦੀ ਕੋਈ ਆਫਰ, ਕੋਈ ਵੱਡੀ ਆਫਰ ਆਈ ਹੋਵੇ ਵੀ ਆਓ ਤੁਸੀਂ ਸਾਡੀ ਕੰਟਰੀ ਲਈ ਕਰੋ, ਜਾਂ ਕੋਈ ਵੱਡੇ ਬ੍ਰਾਂਡ ਵੱਲੋਂ ਕੋਈ ਆਫਰ ਆਈ ਹੋਵੇ ਵੀ ਨਹੀਂ ਤੁਸੀਂ ਆਓ ਸਾਡੇ ਨਾਲ ਕੰਮ ਕਰੋ?
ਮੈਨੂੰ ਹੁੰਦਾ ਹੈ ਕਿ ਮੈਂ ਬਾਹਰ ਜਾਣਾ ਚਾਹੁੰਦਾ, ਪਰ
ਹੂੰ।
ਉਹ ਜੋ ਵੇ ਹੁੰਦਾ ਸਾਡੇ ਸਟੂਡੈਂਟਸ ਵਰਤਦੇ ਨੇ, ਉਸ ਤਰੀਕੇ ਨਾਲ ਨਹੀਂ ਜਾਣਾ ਚਾਹੁੰਦਾ।
ਹੂੰ। ਹੂੰ।
ਇਨ ਦਾ ਸੈਂਸ ਕਿ ਕੋਈ ਸਪੋਂਸਰ ਹੋਵੇ, ਫਿਰ ਮੈਂ ਜਾਊਂਗਾ ਉੱਥੇ।
ਹੂੰ। ਹੂੰ।
ਉੱਥੇ ਬੁਲਾ ਕੇ ਮੈਨੂੰ ਸਨਮਾਨ ਕੀਤਾ ਜਾਂਦਾ ਹੈ, ਜਾਂ ਕਹਿ ਲਓ ਕਿ ਇੱਕ ਟੋਕਨ ਆਫ ਐਪਰੀਸ਼ੀਏਸ਼ਨ ਦਿੱਤੀ ਜਾਂਦੀ ਹੈ ਮੈਨੂੰ ਉੱਥੇ, ਤਾਂ ਮੈਂ ਜ਼ਰੂਰ ਜਾਊਂਗਾ ਉੱਥੇ।
ਹੂੰ। ਹੂੰ। ਹੂੰ।
ਬ੍ਰਾਂਡਸ ਵੱਲੋਂ ਕਾਫੀ ਆਫਰਸ ਹੁੰਦੀਆਂ ਨੇ, ਪਰ ਜਿਵੇਂ ਗੈਂਬਲਿੰਗ ਐਪ ਹੋ ਗਏ, ਜੂਏ ਦੀ ਆਪਾਂ ਮਸ਼ਹੂਰੀ ਕਰਨੀ ਹੈ, ਹਾਂਜੀ, ਔਨਲਾਈਨ ਪੈਸੇ ਕਮਾਓ ਖੇਡ ਕੇ ਗੇਮਾਂ, ਬਹੁਤ ਇੱਦਾਂ ਦੀਆਂ ਆਫਰਾਂ ਆਉਂਦੀਆਂ ਨੇ, ਪਰ ਹਫ਼ਤੇ 'ਚ ਇੱਕ ਦੋ ਆਫਰ ਆਈ ਹੁੰਦੀ ਹੈ, ਪਰ ਇਹ ਰਿਜੈਕਟ ਕੀਤੀਆਂ ਹੁੰਦੀਆਂ।
ਹੂੰ। ਹੂੰ। ਅੱਛਾ। ਹਾਂ। ਹਾਂ। ਅੱਛਾ। ਅੱਛਾ, ਉਹ ਨਹੀਂ ਕਰਨੀਆਂ ਜਿਹਦੇ ਆਪਣੇ ਨੌਜਵਾਨਾਂ ਨੂੰ ਪੁੱਠੇ ਪਾਸੇ ਲਾਉਣ।
ਹਾਂਜੀ, ਨਹੀਂ ਕਰਨੀਆਂ। ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਬੜੀ ਬੜੀ ਚੰਗੀ ਗੱਲ ਹੈ। ਸਟੱਡੀ ਕਰ ਰਹੇ ਹੋ, ਅੱਗੇ ਪੜ੍ਹਾਈ ਚੱਲ ਰਹੀ ਹੈ?
ਹਾਂਜੀ ਹਾਂਜੀ ਜੀ।
ਕੋਈ ਪੜ੍ਹਾਈ ਵਾਲੇ ਪਾਸੇ ਕੋਈ ਸਾਥ ਮਿਲਦਾ ਸਕੂਲਾਂ, ਕਾਲਜ, ਮਾਫ ਕਰਨਾ, ਕਾਲਜ, ਯੂਨੀਵਰਸਿਟੀ ਤੋਂ?
ਮੈਂ ਭਾਜੀ ਪਿੱਛੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ ਪੋਲੀਟਿਕਸ ਦੇ ਵਿੱਚ, ਪੋਲੀਟੀਕਲ ਸਾਇੰਸ ਵਿੱਚ, ਅਤੇ ਹੁਣ MA ਕਰ ਰਿਹਾ ਮੈਂ, ਉਹ ਵੀ ਸੇਮ ਵਿਸ਼ੇ ਵਿੱਚ, ਪੋਲੀਟੀਕਲ ਸਾਇੰਸ 'ਚ ਹੀ।
ਹੂੰ। ਹਾਂ। ਅੱਛਾ।
ਇਹੀ ਹੈ ਕਿ ਐਡਮਿਸ਼ਨ ਮੇਰੀ ਥੋੜ੍ਹੀ ਲੈਸ ਹੋ ਜਾਂਦੀ ਹੈ, ਫਿਰ ਕਲਾਸਾਂ ਕਲੂਸਾਂ ਨਹੀਂ ਲੱਗਦੀਆਂ ਆਪਣੀਆਂ, ਕਿਉਂਕਿ ਮੈਂ ਇੱਧਰ ਹੁੰਦਾ ਅਤੇ ਉਹ ਅਟੈਂਡੈਂਸ ਲਵਾ ਦਿੰਦੇ ਨੇ ਮੇਰੀ, ਪਰ ਫੀਸ ਦੇਣੀ ਪੈਂਦੀ ਹੈ ਮੈਨੂੰ।
ਹਾਂ। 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 ਹੂੰ। ਅੱਛਾ, ਫੀਸ ਨਹੀਂ ਮਾਫ ਹੋ ਜਾਏਗੀ?
ਨਹੀਂ, ਫੀਸ ਨਹੀਂ ਮਾਫ।
ਉਹ ਦੇਖਦੇ ਨਹੀਂ ਗਿਨੀਜ਼ ਵਰਲਡ ਵਾਲਾ ਮੁੰਡਾ ਹੈਗਾ ਸਾਡੇ ਕੋਲ ਇੰਨਾ ਤਗੜਾ ਐਥਲੀਟ?
ਨਹੀਂ ਜੀ, ਇੱਦਾਂ ਮੈਨੂੰ ਲੱਗਦਾ ਨਹੀਂ ਦੇਖਦੇ।
ਫੈਮਿਲੀ ਵਾਲੇ ਪਾਸਿਓਂ, ਪਿੰਡ ਤੋਂ ਸਪੋਰਟ ਕਿੱਦਾਂ ਦੀ ਰਹਿੰਦੀ ਹੈ ਫਿਰ? ਕਹਿੰਦੇ ਬਹੁਤ ਜ਼ਰੂਰੀ ਹੁੰਦੀ ਹੈ।
ਉਹ ਕਹਿੰਦੇ ਆ ਭਾਜੀ, ਇੱਕ ਫਿਲਮ ਦੇ ਵਿੱਚ ਡਾਇਲੋਗ ਆ ਕਿ ਜੰਜ ਜਿੰਨੀ ਮਰਜ਼ੀ ਵੱਡੀ ਹੋਵੇ, ਪਿੰਡ ਤੋਂ ਵੱਡੀ ਨਹੀਂ ਹੁੰਦੀ।
ਹਾਂ।
ਪਿੰਡ ਸਾਥ ਦਿੰਦਾ ਜੀ ਮੇਰਾ।
ਅੱਛਾ।
ਹਾਂਜੀ, ਮੇਰਾ ਪਰਿਵਾਰ ਸਾਥ ਦਿੰਦਾ ਜੀ ਮੇਰਾ, ਰਿਸ਼ਤੇਦਾਰ ਸਾਥ ਦਿੰਦੇ ਆ ਮੇਰੇ।
ਹੂੰ। ਹੂੰ।
ਉਹ ਕਈ ਵਾਰੀ ਨੋਕ ਝੋਕ ਹੋ ਜਾਂਦੀ ਹੈ ਜਦੋਂ ਕੋਈ ਲਾਂਭਾ ਆ ਜਾਂਦਾ ਜਾਂ ਕੋਈ ਤਾਨਾ ਜਿਹਨੂੰ ਆਪਾਂ ਕਹਿ ਦਿੰਦੇ ਉਹ ਆ ਜਾਂਦਾ, ਪਰ ਮੈਨੂੰ ਲੱਗਦਾ ਹੈ ਕਿ ਆਪਾਂ ਉਹ ਇੱਕ ਤਾਨੇ ਨੂੰ ਸੁਣ ਕੇ ਜਾਂ ਦੋ ਤਾਨਿਆਂ ਨੂੰ ਸੁਣ ਕੇ ਕਿਸੇ ਦੀ ਨਫ਼ਰਤ ਦੀ ਭਾਵਨਾ ਨਹੀਂ ਪੈਦਾ ਕਰਨੀ ਚਾਹੀਦੀ ਆਪਣੇ ਅੰਦਰ।
ਹਾਂ। ਹਾਂ। ਹੂੰ। ਹਾਂ ਹਾਂ।
ਜੇ ਕਿਸੇ ਪਿੰਡ ਦੇ ਵਿਅਕਤੀ ਨੇ ਕਹਿ ਤਾ ਜਾਂ ਪਰਿਵਾਰ ਦੇ ਮੈਂਬਰ ਨੇ ਕਹਿ ਤਾ ਜਾਂ ਕਿਸੇ ਰਿਸ਼ਤੇਦਾਰ ਨੇ ਕਹਿ ਤਾ, ਮੈਨੂੰ ਨਹੀਂ ਲੱਗਦਾ ਕਿ ਸਾਨੂੰ ਰਿਸ਼ਤਾ ਖਤਮ ਕਰ ਦੇਣਾ ਚਾਹੀਦਾ ਕਿ ਯਾਰ ਉਹਨੇ ਸਾਨੂੰ ਟੌਂਟ ਮਾਰਿਆ, ਉਹਨੇ ਸਾਨੂੰ ਤਾਨਾ ਮਾਰਿਆ, ਕਿਉਂਕਿ ਇਹ ਕੰਪੀਟੀਸ਼ਨ ਆ ਜਿਹੜਾ ਤੁਸੀਂ ਖੁਦ ਨਾਲ ਲੜ ਰਹੇ ਹੋ।
ਹਾਂ। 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 ਹੂੰ। ਹਾਂ।
ਪਰ ਅਜੀਬ ਗੱਲ ਆ, ਸਾਡਾ ਕੰਪੀਟੀਸ਼ਨ ਅੱਜ ਮਾਮੇ ਦੇ ਮੁੰਡੇ ਆ, ਭੂਆ ਦੇ ਮੁੰਡੇ ਆ, ਮਾਸੀ ਦੇ ਮੁੰਡੇ ਆ, ਪਤਾ ਨਹੀਂ ਕੰਪੀਟੀਸ਼ਨ ਇੰਨਾ ਛੋਟਾ ਕਿਉਂ ਸਾਡਾ, ਉਹ ਵੀ ਆਪਣਾ ਦੇ ਨਾਲ।
ਹਾਂ। ਹੂੰ। ਹਾਂ। ਹਾਂ ਹਾਂ ਹਾਂ। ਇਹ ਨਹੀਂ ਹੋਣਾ ਚਾਹੀਦਾ, ਆਪਣੇ ਆਪ ਦੇ ਨਾਲ ਲੜੋ ਤੇ ਫਿਰ ਜਿੱਤੋ।
ਇਹ ਨਹੀਂ ਹੋਣਾ ਚਾਹੀਦਾ। ਹਾਂਜੀ, ਬਿਲਕੁਲ ਭਾਜੀ।
ਜੇ ਤੁਸੀਂ ਲੜ ਰਹੇ ਹੋ, ਸੰਘਰਸ਼ ਕਰ ਰਹੇ ਹੋ ਤੇ ਔਕੜਾਂ ਆਉਣੀਆਂ ਨੇ, ਤੁਹਾਨੂੰ ਤਾਨੇ ਮਿਹਣੇ ਸੁਣਨੇ ਪੈਣੇ ਨੇ, ਫਿਰ ਹੀ ਤੁਸੀਂ ਅੱਗੇ ਉੱਠੋਗੇ। ਇਹ ਨਾ ਸੋਚੋ ਕਿ ਤੁਸੀਂ ਫੁੱਲਾਂ 'ਤੇ ਚੱਲ ਰਹੇ ਹੋ ਤੇ ਫੁੱਲਾਂ 'ਤੇ ਚੱਲਦੇ ਚੱਲਦੇ ਤੁਹਾਨੂੰ ਫੁੱਲਾਂ ਦਾ ਬੈੱਡ ਮਿਲ ਜਾਏਗਾ ਅੱਗੇ, ਇੱਦਾਂ ਕੁਝ ਨਹੀਂ ਹੋਣਾ। ਇਹ ਰਸਤਾ ਕੰਡਿਆਂ ਵਾਲਾ, ਕੰਡਿਆਂ 'ਤੇ ਤੁਰਨਾ ਪੈਣਾ ਵਾ, ਤੁਹਾਨੂੰ ਔਕੜਾਂ ਫੇਸ ਕਰਨੀਆਂ ਪੈਣੀਆਂ ਨੇ, ਪ੍ਰੋਬਲਮਸ ਜਿਹੜੀਆਂ ਆਉਣੀਆਂ ਨੇ, ਤੁਸੀਂ ਆਪ ਨਿਕਲ ਕੇ ਇੱਕ ਯੋਧਿਆਂ ਦੇ ਵਾਂਗੂ ਅੱਗੇ ਆਓਗੇ ਤੇ ਦੁਨੀਆ ਦੇ ਸਾਹਮਣੇ ਇੱਕ ਐਗਜ਼ਾਮਪਲ ਬਣ ਕੇ ਆਪਣੇ ਆਪ ਨੂੰ ਪੇਸ਼ ਕਰੋਗੇ। ਇਹ ਤੁਹਾਨੂੰ ਕਰਨਾ ਪੈਣਾ ਸੰਘਰਸ਼।
ਆਖਰੀ ਸਵਾਲ ਹੈ ਮੇਰਾ, ਜਦੋਂ ਹੁਣ ਦਸਤਾਰ ਬੰਨ੍ਹ ਕੇ ਜਦੋਂ ਲੋਕ ਸੱਦਦੇ ਨੇ ਜਾਂ ਪੁਸ਼ਅਪ ਮੈਨ ਆਫ ਇੰਡੀਆ the Google ਤੇ ਸਰਚ ਕਰਦੇ ਆ ਜਾਂ ਗਿਨੀਜ਼ ਵਰਲਡ ਰਿਕਾਰਡ ਦਾ ਜਦੋਂ ਜ਼ਿਕਰ ਕਰਦੇ ਆ ਤਾਂ ਇੱਕ ਸਰਦਾਰ ਮੁੰਡਾ, ਸਿੱਖ ਚਿਹਰਾ ਆਉਂਦਾ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਫਿਰ ਦਸਤਾਰ ਤੇ?
ਇਹੀ ਮਾਣ ਹੈ ਜੀ ਮੈਨੂੰ ਹੁਣ ਕਿ ਮੈਂ ਪਹਿਲਾ ਮੁੰਡਾ ਜਿਹਨੇ ਇਸ ਕੰਮ ਦੀ ਸ਼ੁਰੂਆਤ ਕਰਤੀ ਹੈ।
ਹਾਂ।
ਤੇ ਇਹ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਇਹ ਇੱਥੇ ਰੁਕਣਾ ਨਹੀਂ ਹੈ ਹੁਣ, ਇਹ ਬਹੁਤ ਅੱਗੇ ਤੱਕ ਜਾਣਾ ਸਫ਼ਰ ਤੇ ਇਹ ਇੱਕ ਇੰਡੀਵਿਜੂਅਲ ਗੇਮ ਬਣ ਕੇ ਸਾਹਮਣੇ ਆਉਣੀ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਵਾਅਦਾ ਕਰਦਾ ਤੁਹਾਡੇ ਸਭ ਦੇ ਨਾਲ, ਕਿਉਂਕਿ ਇਹ ਦੁਨੀਆ ਇੱਕ ਜੰਗਲ ਆ ਤੇ ਬੰਦੇ ਨੂੰ ਇਸ ਦਾ ਰਾਜਾ ਆਪ ਬਣਨਾ ਪੈਂਦਾ ਵਾ। ਤੁਸੀਂ ਜਿੱਥੇ ਪਹੁੰਚਣਾ ਵਾ, ਉਸ ਸਥਾਨ 'ਤੇ ਪਹੁੰਚਣ ਵਾਸਤੇ ਤੁਹਾਨੂੰ ਆਪ ਮਿਹਨਤ ਕਰਨੀ ਪੈਣੀ ਹੈ, ਸੰਘਰਸ਼ ਲੜਨਾ ਪੈਣਾ ਵਾ। ਤੇ ਜੇ ਤੁਸੀਂ ਇੱਕ ਯੂਨੀਕ ਰਾਹ ਚੁਣਿਆ ਵਾ ਤੇ ਔਕੜਾਂ ਆਉਣੀਆਂ ਜੋ, ਪਰ ਯੂਨੀਕ ਰਾਹ ਤੁਹਾਡਾ ਬਣ ਕੇ ਜ਼ਰੂਰ ਤੁਸੀਂ ਹਟੋਗੇ ਜੇ ਤੁਸੀਂ ਮਿਹਨਤ ਕਰਦੇ ਰਹੋਗੇ।
ਦਸਤਾਰ ਹੌਸਲਾ ਵਧਾਉਂਦੀ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਾਣ ਮਿਲਦਾ ਭਾਜੀ ਮੈਨੂੰ। ਇਹ ਇੱਕ ਤਾਂ ਸਮਾਰਟਲੀ ਸਾਨੂੰ ਬਹੁਤ ਮਤਲਬ ਪਰਸਨੈਲਿਟੀ ਬਣਾ ਦਿੰਦੀ ਹੈ ਸਾਡੀ, ਤੇ ਉਤੋਂ ਇਹ ਹੈ ਕਿ ਇਹ ਸਾਨੂੰ ਉਹਨਾਂ ਤੋਂ ਮਿਲੀ ਹੈ ਜਿਨ੍ਹਾਂ ਨੇ ਅੱਜ ਦੇ ਜ਼ਮਾਨੇ 'ਚ ਭਾਈ ਕਿਸੇ ਵਾਸਤੇ ਕੋਈ ਆਪਣਾ ਇੱਕ ਫੈਮਿਲੀ ਮੈਂਬਰ ਨਹੀਂ ਵਾਰ ਸਕਦਾ, ਪਰ ਉਹ ਇਹੋ ਜਿਹਾ ਸ਼ਖਸ ਸੀ, ਉਹ ਇਹੋ ਜਿਹੇ ਗੁਰੂ ਸੀ ਸਾਡੇ, ਜਿਨ੍ਹਾਂ ਨੇ ਪੂਰਾ ਸਰਬੰਸ ਹੀ ਵਾਰ ਦਿੱਤਾ ਸਾਨੂੰ ਬਚਾਉਣ ਵਾਸਤੇ, ਸਾਡਾ ਫਿਊਚਰ ਬਣਾਉਣ ਵਾਸਤੇ ਜਾਂ ਸਾਨੂੰ ਇੰਨੀ ਸੋਹਣੀ ਆ ਦੁਨੀਆ ਵਿਖਾਉਣ ਵਾਸਤੇ।
ਹੂੰ ਹੂੰ ਬਿਲਕੁਲ।
ਤੇ ਇਹ ਉਹਨਾਂ ਕੋਲੋਂ ਮਿਲੀ ਹੈ, ਉਹਨਾਂ ਨੇ ਸੰਘਰਸ਼ ਬਹੁਤ ਲੜਿਆ। ਸਾਡਾ ਸੰਘਰਸ਼ ਤੇ ਕੁਝ ਵੀ ਨਹੀਂ ਉਹਨਾਂ ਸੰਘਰਸ਼ ਸਾਹਮਣੇ, ਜੋ ਸੰਘਰਸ਼ ਉਹਨਾਂ ਨੇ ਲੜਿਆ ਉਸ ਸਮੇਂ ਦੇ ਵਿੱਚ।
ਅੱਛਾ, ਮੈਨੂੰ ਹੁਣ ਜਾਂਦੇ ਜਾਂਦੇ ਸਵਾਲ ਚੇਤੇ ਆ ਗਿਆ, ਆਖਰੀ ਹੈ ਸਵਾਲ ਇਹ। ਚਾਚੇ ਦੀ ਕਹਿੰਦੇ ਬਹੁਤ ਸਪੋਰਟ ਹੈ, ਚਾਚੇ ਦੀ ਜ਼ਿੰਦਗੀ ਦੇ ਵਿੱਚ ਚਾਚੇ ਭਤੀਜੇ ਦੇ ਰਿਸ਼ਤੇ ਦੇ ਮਾਇਨੇ ਕੀ ਨੇ?
ਭਾਜੀ ਬਹੁਤ ਜ਼ਿਆਦਾ ਮਾਇਨੇ ਨੇ। ਇਹ ਚਾਚੇ ਭਤੀਜੇ ਦਾ ਰਿਸ਼ਤਾ ਇਹ ਨਹੀਂ ਕਿ ਸਿਰਫ ਚਾਚਾ ਜਾਂ ਭਤੀਜਾ ਹੀ ਹੁੰਦਾ, ਇਹ ਦੋਸਤੀ ਦਾ ਰਿਸ਼ਤਾ ਵੀ ਹੁੰਦਾ, ਇਹ ਛੋਟੇ ਭਰਾ ਵੱਡੇ ਭਰਾ ਦਾ ਰਿਸ਼ਤਾ ਵੀ ਹੁੰਦਾ। ਇਹ ਇੱਕ ਇਹੋ ਜਿਹਾ ਰਿਸ਼ਤਾ ਹੁੰਦਾ ਜਿਹਦੇ ਨਾਲ ਤੁਸੀਂ ਆਪਣਾ ਉਹ ਸੀਕਰੇਟ ਬੌਂਡ ਜਿਹੜਾ ਹੁੰਦਾ ਉਹ ਸ਼ੇਅਰ ਕਰ ਸਕਦੇ ਹੋ, ਕਿਉਂਕਿ ਉਹ ਪ੍ਰੋਬਲਮਸ ਹਰੇਕ ਬੰਦੇ ਨੂੰ ਫੇਸ ਕਰਨੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਜ਼ਿਕਰ ਨਹੀਂ ਕਰ ਸਕਦੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ। ਪਰ ਜੇ ਤੁਹਾਡਾ ਕੋਈ ਦੋਸਤ ਆ, ਤੁਹਾਡਾ ਕੋਈ ਭਰਾ ਵਾ, ਜਿਵੇਂ ਮਾਮੇ ਦਾ ਮੁੰਡਾ, ਭੂਆ ਦਾ ਮੁੰਡਾ, ਮਾਸੀ ਦਾ ਮੁੰਡਾ ਜਾਂ ਚਾਚਾ ਹੋ ਗਿਆ, ਤੁਸੀਂ ਉਹਨਾਂ ਨਾਲ ਸ਼ੇਅਰ ਕਰ ਸਕਦੇ ਹੋ, ਤੁਹਾਡਾ ਦਿਲ ਹਲਕਾ ਹੋਏਗਾ।
ਅੱਜ ਸਮਝਦੇ ਹੋ ਵੀ ਚਾਚੇ ਦੀ ਸਪੋਰਟ ਸੀਗੀ ਤੇ ਅੱਜ ਕੁੰਵਰ ਨੇ ਇੰਨੇ ਇੰਨੇ ਵੱਡੇ ਰਿਕਾਰਡ ਤੋੜੇ?
ਬਿਲਕੁਲ ਭਾਜੀ, ਸਪੋਰਟ ਹੁੰਦੀ ਆ, ਸਪੋਰਟ ਦੇ ਨਾਲ ਤੁਹਾਨੂੰ ਹੌਸਲਾ ਮਿਲਦਾ, ਉਸ ਇਨਕਰੇਜਮੈਂਟ ਦੇ ਨਾਲ ਤੁਸੀਂ ਅੱਗੇ ਵਧਦੇ ਹੋ ਤੇ ਦੁਨੀਆ ਜਿੱਤਦੇ ਹੋ, ਦੁਨੀਆ ਦੇ ਜੋ ਲੋਕ ਵਸ ਰਹੇ ਨੇ ਉਹਨਾਂ ਦੇ ਦਿਲਾਂ ਨੂੰ ਜਿੱਤਦੇ ਹੋ।
ਠੀਕ ਹੈ ਕੁੰਵਰ, ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ। ਮੈਨੂੰ ਲੱਗਦਾ 22 ਰਿਕਾਰਡ ਵਰਲਡ ਲੈਵਲ ਦੇ ਬਣਾਏ ਨੇ ਔਰ ਵੀ ਅੱਗੇ ਹੋਰ ਇਹ ਰਿਕਾਰਡ ਮੈਨੂੰ ਲੱਗਦਾ ਵੀ ਤੁਹਾਡਾ ਗਿਣਤੀ ਹੋਰ ਲਗਾਤਾਰ ਵੱਧਦੀ ਜਾਵੇ ਔਰ ਪੰਜਾਬ ਦੇ ਨੌਜਵਾਨ ਇਸ ਪੂਰੇ ਐਪੀਸੋਡ ਤੋਂ ਵਿੱਚ ਜੇ ਦੋ ਗੱਲਾਂ ਵੀ ਮੈਨੂੰ ਲੱਗਦਾ ਸਿੱਖ ਲੈਣ ਮਿਹਨਤ ਵਾਲੀਆਂ, ਤਾਂ ਸ਼ਾਇਦ ਜ਼ਿੰਦਗੀ ਬਦਲ ਸਕਦੀ ਹੈ। ਤਾਂ ਕੁੰਵਰ ਨੇ ਕਿਵੇਂ ਇਸ ਜ਼ਿੰਦਗੀ ਨੂੰ ਬਦਲਿਆ, ਕਿਵੇਂ ਖੇਤਾਂ ਦੇ ਵਿੱਚ ਰਹਿ ਕੇ ਮਿਹਨਤ ਕੀਤੀ, ਘਰ ਦੀ ਛੱਤ ਦੇ ਉੱਤੇ ਦੇਸੀ ਡੰਬਲਾਂ ਦੇ ਨਾਲ ਮਿਹਨਤ ਕਰਕੇ ਅੱਜ ਵਰਲਡ ਲੈਵਲ ਦੇ ਉੱਤੇ ਰਿਕਾਰਡ ਬਣਾਏ ਨੇ। ਇਹ ਸਾਡੇ ਸਾਰਿਆਂ ਦੇ ਲਈ ਨਾ ਸਿਰਫ ਇੱਕ ਮਾਣ ਵਾਲੀ ਗੱਲ ਹੈ, ਇੱਕ ਮਿਸਾਲ ਵੀ ਹੈ ਕਿ ਅਸੀਂ ਜੇ ਕੁਝ ਕਰਨਾ ਚਾਹੀਏ ਤਾਂ ਫਿਰ ਉਹਦੇ ਵਿੱਚ ਨਾ ਤਾਂ ਪੈਸਾ ਜ਼ਿਆਦਾ ਮੈਟਰ ਕਰਦਾ ਹੈ, ਜੇ ਮੈਟਰ ਕਰਦਾ ਤਾਂ ਤੁਹਾਡੀ ਆਪਣੀ will power matter ਕਰਦੀ ਹੈ। ਫਿਲਹਾਲ ਤੁਸੀਂ ਬਣੇ ਰਹੋ Punjabi TV ਦੇ ਨਾਲ।